ਤੇ ਜਿਹੜੀਆਂ ਸਾਡੀਆਂ ਸ਼ਰੋਮਣੀ ਕਮੇਟੀ ਵਰਗੀਆਂ ਮੁੱਖ ਸੰਸਥਾਵਾਂ ਨੇ, ਜਿਨ੍ਹਾਂ ਦਾ ਕੰਮ ਸੀ ਵੀ ਸਾਰਿਆਂ ਨੂੰ ਇੱਕ ਲੜੀ 'ਚ ਪਰੋ ਕੇ ਰੱਖਣਾ, ਤੇ ਉਹਨਾਂ ਨੇ ਵੀ ਸਿਆਸੀ ਦਬਾਅ ਦੇ ਥੱਲੇ ਆਣ ਕੇ ਸਿੱਖੀ ਸਿਧਾਂਤਾਂ ਨੂੰ ਤਾਰ-ਤਾਰ ਕਰ ਦਿੱਤਾ ਵੀ ਉਹ ਬਲਾਤਕਾਰੀ ਵੀ ਹੈ, ਉਹ ਕਤਲ ਵੀ ਕਰਦਾ, ਉਹਨੇ ਸਾਰਾ ਕੁਝ ਕੀਤਾ, ਲੋਕਾਂ ਨੂੰ ਪਤਾ ਵੀ ਆ, ਤੇ ਫੇਰ ਵੀ ਲੋਕ ਉਹਦੇ ਮਗਰ ਜਾ ਰਹੇ ਆ। ਅਸੀਂ ਸਥਾਨ ਵੀ ਬਹੁਤ ਵੱਡੇ ਬਣਾ ਲਏ, ਸੰਸਥਾਵਾਂ ਸੰਪਰਦਾਵਾਂ ਵੀ ਬਹੁਤ ਵੱਡੀਆਂ ਕਰ ਲਈਆਂ, ਪਰ ਲੋਕਾਂ ਦੇ ਮਨ ਨੂੰ ਸ਼ਾਂਤੀ ਜਿਹੜੀ ਮਿਲਣੀ ਚਾਹੀਦੀ ਸੀ, ਉਹਨਾਂ ਦੇ ਦੁੱਖ ਦਾ ਨਿਵਾਰਨ ਜਿਹੜਾ ਉਹ ਚਾਹੁੰਦੇ ਆ, ਉਹਦਾ ਹੱਲ ਅਸੀਂ ਨਹੀਂ ਦੱਸ ਸਕੇ। ਪ੍ਰਚਾਰਕ ਵੀ ਸਾਡੇ ਉਹ ਨੇ ਜਿਹੜੀ ਮੇਰੀ ਸਿਫਤ ਕਰਨ, ਮੈਂ ਉਹਨਾਂ ਦਾ ਧੰਨਵਾਦ ਕਰੀ ਜਾਂਦਾ, ਤੇ ਜਦੋਂ ਮੈਂ ਉੱਥੇ ਜਾਵਾਂ ਉਹ ਮੇਰਾ ਧੰਨਵਾਦ ਕਰੀ ਜਾਂਦੇ ਆ। ਤੇ ਜਿਹੜਾ ਕੋਈ ਸਿੱਧੀ ਗੱਲ ਕਰਨ ਵਾਲਾ, ਗੁਰਸਿੱਖੀ ਦਾ ਪ੍ਰਚਾਰ ਕਰਨ ਵਾਲਾ, ਉਹਦੇ ਵਾਸਤੇ ਤੇ ਟਾਈਮ ਹੀ ਨਹੀਂ ਹੁੰਦਾ। ਸਟੇਜ ਸਕੱਤਰ ਵੀ ਕਹਿ ਦਿੰਦਾ ਵੀ ਭਾਈ ਸਮਾਂ ਹੈ ਹੀ ਨਹੀਂ ਸਾਡੇ ਕੋਲ। ਅਸੀਂ ਸਿਰਫ ਤੇ ਸਿਰਫ ਉੱਤੋਂ ਉੱਤੋਂ ਸੱਚੇ ਪਾਤਸ਼ਾਹ ਜੀ ਦੇ ਸੇਵਾਦਾਰ, ਗੁਰੂ ਸੱਚੇ ਪਾਤਸ਼ਾਹ ਦੇ ਕੂਕਰ ਕਹਾਈ ਜਾਂਦੇ ਆ। ਨਾ ਤੇ ਅਸੀਂ ਸੱਚੇ ਸੇਵਾਦਾਰ ਬਣੇ ਆ, ਨਾ ਗੁਰੂ ਦੇ ਕੂਕਰ ਬਣੇ। ਤੇ ਜਿੱਦਣ ਬਣ ਗਏ ਗੁਰੂ ਪਿਆਰਿਓ, ਉਦਣ ਕਿਸੇ ਨੂੰ ਬਾਂਹ ਫੜ ਕੇ ਰੋਕਣਾ ਨਹੀਂ ਪੈਣਾ ਜਾਂ ਕਿਸੇ ਦੀ ਚਰਚਾ ਬੰਦ ਕਰਾਉਣ ਦੀ ਲੋੜ ਨਹੀਂ ਪੈਣੀ। ਜਿੱਦਣ ਤੁਸੀਂ ਬਹਿ ਕੇ ਗੁਰੂ ਦੇ ਨਾਨਕ ਨਾਮ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਹੋਕਾ ਦਿਓਗੇ, ਲੋਕਾਂ ਦੇ ਮਨ ਨੂੰ ਠੰਡ ਮਿਲੇਗੀ, ਦੂਰ ਤੁਰੇ ਜਾਂਦੇ ਕੰਨਾਂ 'ਚ ਬੋਲ ਪੈਣਗੇ ਤੇ ਉਹ ਆਪਣੀ ਮਰਜ਼ੀ ਨਾਲ ਮੁੜ ਕੇ ਆ ਜਾਏਗਾ ਵੀ ਭਾਈ ਨਹੀਂ, ਮੈਨੂੰ ਇੱਧਰ ਠੰਡ ਮਿਲਦੀ, ਮੈਨੂੰ ਇੱਧਰ ਸਕੂਨ ਮਿਲਦਾ, ਮੇਰਾ ਤਨ ਤੇ ਮਨ ਦਾ ਰੋਗ ਇੱਧਰਲੇ ਪਾਸੇ ਹਰਿਆ ਜਾਂਦਾ ਤੇ ਮੇਰੇ ਜੀਵਨ ਦੀਆਂ ਲੋੜਾਂ ਦੀ ਪੂਰਤੀ ਮੇਰਾ ਸੱਚੇ ਪਾਤਸ਼ਾਹ ਆਪਣੇ ਸਿੱਖਾਂ ਦੁਆਰਾ ਕਰ ਰਿਹਾ, ਮੈਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਆਪ ਸਾਰੀਆਂ ਸੰਗਤਾਂ ਦੇ ਨਾਲ ਅੱਜ ਦੇ ਹੀ ਖਾਸ ਦਿਨ ਦੇ ਉੱਤੇ ਆਪਾਂ ਥੋੜ੍ਹੀ ਜਿਹੀ ਵਿਚਾਰ ਸਾਂਝੀ ਕਰਨੀ ਆ। ਤੁਸੀਂ ਸਾਰਿਆਂ ਨੇ ਸੁਣ ਵੀ ਲਿਆ ਹੋਣਾ ਵੀ ਬਲਾਤਕਾਰੀ ਸੌਦਾ ਸਾਧ ਦਾ ਜਿਹੜਾ ਉਹ ਬਾਰ-ਬਾਰ ਪੈਰੋਲ ਤੇ ਜੇਲ੍ਹ ਚੋਂ ਬਾਹਰ ਆਉਣਾ ਤੇ ਆ ਕੇ ਆਪਣੇ ਪ੍ਰਚਾਰ ਨੂੰ ਜਿਹੜਾ ਆ ਵੱਖੋ ਵੱਖਰੇ ਸ਼ਹਿਰਾਂ ਤੱਕ ਲੈ ਕੇ ਜਾਣਾ, ਇਹ ਕਾਫੀ ਦਿਨਾਂ ਤੋਂ ਆਪਾਂ ਖਬਰਾਂ ਸੁਣ ਰਹੇ ਹਾਂ। ਤੇ ਅੱਜ ਵੀ ਜਿਹੜਾ ਆ ਸਲਾਬਤਪੁਰੇ ਉਹਨਾਂ ਦੇ ਡੇਰੇ ਵੱਲੋਂ ਆਪਦਾ ਪ੍ਰੋਗਰਾਮ ਰੱਖਿਆ ਗਿਆ, ਜਿਹਨੂੰ ਉਹ ਆਪਦਾ ਭੰਡਾਰਾ ਕਹਿੰਦੇ ਆ। ਤੇ ਉਹਦੇ ਵਿੱਚ ਡੇਰਾ ਸਿਰਸਾ ਦਾ ਜਿਹੜਾ ਮੁਖੀ ਆ, ਉਹਨੇ ਆਪਦੀ ਨਾਮ ਚਰਚਾ ਕਰਨੀ ਆ ਤੇ ਲੋਕਾਂ ਨੇ ਜਾ ਕੇ ਉੱਥੇ ਸੁਣਨਾ। ਤੇ ਬਹੁਤ ਸਾਰੇ ਗੁਰਮੁਖਾਂ ਨੇ ਉੱਥੋਂ ਦੀਆਂ ਤਸਵੀਰਾਂ, ਉੱਥੋਂ ਦੀਆਂ ਵੀਡੀਓ ਪਾਈਆਂ ਵੀ ਬੱਸਾਂ ਭਰ ਭਰ ਕੇ ਲੋਕ ਉੱਥੇ ਜਾ ਰਹੇ ਆ, ਬਹੁਤ ਵੱਡਾ ਇਕੱਠ ਹੋ ਰਿਹਾ। ਭਾਵੇਂ ਕਿ ਮੌਸਮ ਇਸ ਵਕਤ ਠੰਡ ਦਾ ਚੱਲ ਰਿਹਾ, ਫੇਰ ਵੀ ਜਿਹੜਾ ਆ ਬਹੁਤ ਵੱਡੀ ਗਿਣਤੀ 'ਚ ਲੋਕ ਉੱਥੇ ਜਾ ਰਹੇ ਆ। ਤੇ ਜਿਹੜੇ ਗੁਰਮਤਿ ਨਾਲ ਸੰਬੰਧ ਰੱਖਣ ਵਾਲੇ ਗੁਰਸਿੱਖ ਵੀਰ ਆ, ਕਈ ਥਾਵਾਂ ਤੇ ਉਹਨਾਂ ਨੇ ਰੋਕਣ ਦਾ ਵੀ ਯਤਨ ਕੀਤਾ, ਇਹਦੇ ਖਿਲਾਫ ਪ੍ਰਦਰਸ਼ਨ ਵੀ ਕੀਤਾ ਤੇ ਪ੍ਰਸ਼ਾਸਨ ਨੇ ਉਹਨਾਂ ਨੂੰ ਹੀ ਜਿਹੜਾ ਉਹ ਰੋਕਿਆ ਵੀ ਤੁਸੀਂ ਅਮਨ ਕਾਨੂੰਨ ਭੰਗ ਕਰ ਰਹੇ ਆ ਤੇ ਇਸ ਕਰਕੇ ਤੁਸੀਂ ਜਾ ਨਹੀਂ ਸਕਦੇ। ਤੇ ਸਰਕਾਰ ਵੱਲੋਂ ਜਿਹੜਾ ਕਾਨੂੰਨੀ ਤੌਰ ਤੇ ਉਹਨਾਂ ਨੂੰ ਆਪਦੀ ਚਰਚਾ ਕਰਨ ਦਾ ਜਿਹੜਾ ਉਹ ਸਮਾਂ ਦਿੱਤਾ ਗਿਆ ਕਹਿ ਲਓ, ਜਾਂ ਉਹਨਾਂ ਨੂੰ ਇਜਾਜ਼ਤ ਦਿੱਤੀ ਗਈ ਆ ਵੀ ਤੁਸੀਂ ਕਰ ਸਕਦੇ ਆ। ਤੇ ਹੁਣ ਉੱਥੇ ਪਹਿਲਾਂ ਤੇ ਕਹਿੰਦੇ ਸੀਗੇ ਵੀ ਇਹ ਡੇਰਾ ਮੁਖੀ ਜਿਹੜਾ ਆ ਰਾਮ ਰਹੀਮ, ਇਹਨੇ ਆਪ ਆਉਣਾ, ਤੇ ਹੁਣ ਕਹਿੰਦੇ ਜੀ ਲਾਈਵ ਉਹਨੇ ਜਿਹੜਾ ਸਕਰੀਨ ਦੇ ਦੁਆਰਾ ਲੋਕਾਂ ਦੇ ਨਾਲ ਗੱਲਬਾਤ ਕਰਨੀ। ਤੇ ਮੈਨੂੰ ਦੱਸਣ ਦੀ ਲੋੜ ਨਹੀਂ, ਆਪਾਂ ਸਾਰੇ ਜਾਣਦੇ ਹਾਂ ਵੀ ਸਰਕਾਰੀ ਤੌਰ ਦੇ ਉੱਪਰ ਅਦਾਲਤ ਨੇ ਉਹਨੂੰ ਗੁਨਾਹਗਾਰ ਮੰਨਦਿਆਂ ਹੋਇਆਂ ਬਲਾਤਕਾਰੀ ਵੀ ਮੰਨਿਆ, ਕਤਲ ਦੇ ਕੇਸ ਵੀ ਉਹਦੇ ਤੇ ਪਏ ਆ, ਤੇ ਜਿਹਦੇ ਕਰਕੇ ਉਹਨੂੰ ਸਜ਼ਾ ਹੋਈ ਆ ਤੇ ਉਹਨੇ ਆਪਦੀ ਸਜ਼ਾ ਜੇਲ੍ਹਾਂ 'ਚ ਕੱਟੀ ਆ। ਪਰ ਉਹਦੇ ਮੰਨਣ ਵਾਲੇ ਜਿਹੜੇ ਹਜੇ ਵੀ ਉਹਦੇ ਮਗਰ ਲੱਗੇ ਹੋਏ ਨੇ ਜਾਂ ਉਹਨੂੰ ਮੰਨ ਰਹੇ। ਸੋ ਉਹ ਉਹਨਾਂ ਦੀ ਆਪਦੀ ਨਿੱਜੀ ਰਾਏ ਆ ਭਾਈ, ਉਹ ਕਿਸ ਤਰੀਕੇ ਦੇ ਨਾਲ ਉਹਨੂੰ ਵੇਖਦੇ ਆ। ਤੇ ਮੇਰਾ ਇੱਥੇ ਮਸਲਾ ਉਸ ਸਾਧ ਦੀ ਨਿੰਦਿਆ ਕਰਨੀ ਜਾਂ ਉਸ ਸਾਧ ਦੇ ਪ੍ਰੋਗਰਾਮਾਂ ਨੂੰ ਰੋਕਣ ਦਾ ਨਹੀਂ, ਆਪਣੇ ਪੰਥ ਨੂੰ, ਸਿੱਖ ਭਾਈਚਾਰੇ ਨੂੰ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਵਾਲੇ ਗੁਰਸਿੱਖਾਂ ਨੂੰ ਬੇਨਤੀ ਆ ਵੀ ਉਹ ਬਲਾਤਕਾਰੀ ਵੀ ਹੈ, ਉਹ ਕਤਲ ਵੀ ਕਰਦਾ, ਉਹਨੇ ਸਾਰਾ ਕੁਝ ਕੀਤਾ, ਲੋਕਾਂ ਨੂੰ ਪਤਾ ਵੀ ਆ, ਤੇ ਫੇਰ ਵੀ ਲੋਕ ਉਹਦੇ ਮਗਰ ਜਾ ਰਹੇ ਆ। ਤੇ ਹੁਣ ਸਵਾਲ ਇੱਥੇ ਗੁਰਮੁਖੋ ਇਹ ਪੈਦਾ ਹੁੰਦਾ ਵੀ ਜਿਹੜੇ ਲੋਕ ਬੱਸਾਂ ਗੱਡੀਆਂ ਭਰ ਕੇ ਆਪਣੇ ਬੱਚਿਆਂ ਨੂੰ ਨਾਲ ਲਿਜਾ ਕੇ ਉੱਥੇ ਜਾ ਰਹੇ ਆ, ਕੀ ਉਹ ਜ਼ਬਰਦਸਤੀ ਲਿਜਾ ਰਿਹਾ ਇਹਨਾਂ ਨੂੰ? ਕੋਈ ਬੰਦੂਕ ਦੀ ਨੋਕ ਤੇ ਲੋਕ ਇਕੱਠੇ ਕੀਤੇ ਜਾ ਰਹੇ ਆ, ਜਾਂ ਕੋਈ ਐਸਾ ਉਹਦਾ ਡਰ ਆ ਵੀ ਜਿਹਦੇ ਕਰਕੇ ਉਹਨੇ ਸਾਰਿਆਂ ਨੂੰ ਧਮਕਾ ਕੇ ਤੇ ਬੱਸਾਂ ਭਰ ਕੇ ਆਪਦੇ ਉੱਥੇ ਸਲਾਬਤਪੁਰੇ ਸੱਦ ਲਈਆਂ? ਨਾ ਇਹ ਯੂਪੀ ਦੇ ਲੋਕ ਨੇ, ਨਾ ਇਹ ਬਿਹਾਰ ਦੇ ਲੋਕ ਨੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਵੀ ਭਾਈ ਬਾਹਰਲੇ ਪ੍ਰਦੇਸ਼ਾਂ ਚੋਂ ਆਏ ਹੋਏ ਮਜ਼ਦੂਰ ਆ। ਜਿੰਨੇ ਲੋਕ ਉੱਥੇ ਜਾ ਰਹੇ ਆ, ਤਕਰੀਬਨ ਤਕਰੀਬਨ ਜੇ ਮੈਂ ਗਲਤ ਨਾ ਹੋਵਾਂ ਵੀ ਪਚਾਨਵੇਂ ਫੀਸਦੀ ਲੋਕ ਪੰਜਾਬੀ ਆ, ਪੰਜਾਬ ਦੇ ਰਹਿਣ ਵਾਲੇ ਆ, ਪਿੰਡਾਂ ਦੇ ਰਹਿਣ ਵਾਲੇ ਆ। ਤੇ ਇਹ ਲੋਕ ਦਿਹਾੜੀ ਟੱਪਾ ਕਰਨ ਵਾਲੇ, ਮਜ਼ਦੂਰੀ ਕਰਨ ਵਾਲੇ, ਰੇਹੜੀ ਫੜੀ ਲਾਉਣ ਵਾਲੇ, ਉਹ ਸਾਰੇ ਦੇ ਸਾਰੇ ਗਰੀਬ ਲੋਕ ਨੇ। ਹੋ ਸਕਦਾ ਵਿੱਚੋਂ ਕੋਈ ਚੰਗੇ ਘਰਾਂ ਦੇ ਵੀ ਹੋਣ, ਪਰ ਮੈਜੋਰਿਟੀ ਦੀ ਜੇ ਆਪਾਂ ਗੱਲ ਕਰਦੇ ਹਾਂ ਵੀ ਇਹ ਸਾਰੇ ਉਹ ਲੋਕ ਆ ਜਿਹੜੇ ਰੋਜ਼ਾਨਾ ਕਮਾਉਂਦੇ ਤੇ ਰੋਜ਼ਾਨਾ ਖਾਂਦੇ ਆ। ਤੇ ਫੇਰ ਵੀ ਉਹ ਲੋਕ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਇਕੱਠੇ ਹੋ ਕੇ ਤੇ ਇਹਨੂੰ ਸੁਣਨ ਜਾਂਦੇ ਆ, ਤੇ ਉਹਨਾਂ ਨੂੰ ਇਸ ਗੱਲ ਦਾ ਪਤਾ ਵੀ ਆ ਵੀ ਭਾਈ ਇਹਨੂੰ ਸਜ਼ਾ ਹੋ ਚੁੱਕੀ ਆ, ਇਹਨੇ ਕਤਲ ਕੀਤੇ ਆ ਜਾਂ ਇਹਨੇ ਔਰਤਾਂ ਦੇ ਨਾਲ ਬਦਫੈਲੀ ਕੀਤੀ ਆ, ਪਰ ਫੇਰ ਵੀ ਲੋਕ ਜਾ ਰਹੇ ਆ। ਸੋ ਗੁਰਮੁਖੋ ਉਹਨਾਂ ਨੂੰ ਰੋਕਣਾ ਜਾਂ ਅਸੀਂ ਉਹਨਾਂ ਨੂੰ ਕੋਈ ਐਸੇ ਭੈੜੇ ਭੈੜੇ ਸ਼ਬਦ ਬੋਲਣੇ, ਉਹਦੇ ਤੋਂ ਪਹਿਲਾਂ ਸਾਨੂੰ ਵਿਚਾਰ ਕਰਨੀ ਪੈਣੀ ਆ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇਹ ਲੋਕ ਜਾ ਕਿਉਂ ਰਹੇ ਆ, ਕਾਰਨ ਕੀ ਆ। ਇੱਕ ਤੇ ਉਹ ਵਿਅਕਤੀ ਹੁੰਦਾ ਵੀ ਜਿਹਨੂੰ ਪਤਾ ਨਹੀਂ ਹੈ ਜਾਂ ਜਿਹਨੂੰ ਜਾਣਕਾਰੀ ਨਹੀਂ ਹੈ। ਹੁਣ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਹਰ ਇੱਕ ਵਿਅਕਤੀ ਦੇ ਕੋਲ ਤੇ ਸਾਰਾ ਕੁਝ ਪਿਆ, ਤੇ ਲੋਕਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਲੋਕ ਉੱਥੇ ਕਿਉਂ ਜਾ ਰਹੇ ਆ, ਇਹਦਾ ਕਾਰਨ ਸਾਨੂੰ ਲੱਭਣਾ ਪੈਣਾ। ਤੇ ਜਦੋਂ ਅਸੀਂ ਉਹਨਾਂ ਨੂੰ ਗਾਲਾਂ ਕੱਢਦੇ ਹਾਂ, ਮਾੜਾ ਚੰਗਾ ਬੋਲਦੇ ਹਾਂ ਜਾਂ ਡੇਰੇ ਦੀਆਂ ਚਰਚਾਵਾਂ ਬੰਦ ਕਰਾਉਣ ਲਈ ਤੁਰ ਪੈਂਦੇ ਹਾਂ, ਤੇ ਗੁਰਮੁਖੋ ਪਹਿਲਾਂ ਸਾਨੂੰ ਇਹ ਸੋਚਣਾ ਪੈਣਾ ਵੀ ਜੇ ਅਸੀਂ ਪ੍ਰੋਗਰਾਮ ਕਰੀਏ ਜਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰੀਏ, ਗੁਰੂ ਨਾਨਕ ਦੀ ਸਿੱਖੀ ਦਾ ਪ੍ਰਚਾਰ ਕਰੀਏ, ਤੇ ਲੋਕ ਸਾਡੇ ਵੱਲ ਕਿਉਂ ਨਹੀਂ ਆਉਂਦੇ।
ਇਹੋ ਜਿਹੇ ਝੂਠੇ ਬੰਦਿਆਂ ਦੇ ਪਿੱਛੇ ਕਿਉਂ ਜਾਂਦੇ ਆ? ਵਿਚਾਰ ਤੇ ਇਹ ਕਰਨੀ ਬਣਦੀ ਆ ਨਾ। ਹੁਣ ਇਹ ਤੇ ਕੋਈ ਹੱਲ ਮੈਂ ਮਹਿਸੂਸ ਕਰਦਾ ਨਹੀਂ ਹੋਇਆ ਵੀ ਅਸੀਂ ਕਿਸੇ ਦੂਜੇ ਦਾ ਪ੍ਰਚਾਰ ਨਹੀਂ ਹੋਣ ਦੇਣਾ ਜਾਂ ਦੂਜੇ ਦੇ ਪ੍ਰਚਾਰ ਨੂੰ ਰੋਕ ਦੇਣਾ। ਭਾਵੇਂ ਉਹ ਕੂੜ ਦਾ ਹੀ ਪ੍ਰਚਾਰ ਕਰ ਰਹੇ ਆ, ਝੂਠ ਦਾ ਹੀ ਪ੍ਰਚਾਰ ਕਰ ਰਹੇ ਆ, ਪਰ ਕਿਸੇ ਨੂੰ ਰੋਕ ਕੇ ਤੇ ਮੇਰਾ ਪ੍ਰਚਾਰ ਵੱਡਾ ਨਹੀਂ ਹੋ ਜਾਣਾ। ਤੇ ਜ਼ਬਰਦਸਤੀ ਜੇਕਰ ਲੋਕਾਂ ਨੂੰ ਉੱਥੇ ਲਿਜਾਇਆ ਜਾ ਰਿਹਾ, ਕੋਈ ਬੰਧਕ ਬਣਾ ਕੇ ਲਿਜਾਏ ਜਾ ਰਹੇ ਆ, ਕਿਸੇ ਡਰ ਧਮਕਾ ਕੇ ਲਿਜਾਏ ਜਾ ਰਹੇ ਆ, ਫਿਰ ਤੇ ਆਪਾਂ ਉਹਨਾਂ ਨੂੰ ਕਹੀਏ ਵੀ ਅਸੀਂ ਇਹਨਾਂ ਨੂੰ ਛਡਾਉਣ ਜਾਣਾ ਜਾਂ ਅਸੀਂ ਇਹਨਾਂ ਨੂੰ ਬਚਾਉਣ ਜਾਣਾ, ਵੀ ਇਹਨਾਂ ਲੋਕਾਂ ਨੂੰ ਪਤਾ ਨਹੀਂ ਹੈ। ਤੇ ਜੇ ਲੋਕ ਆਪਦੀ ਮਰਜ਼ੀ ਨਾਲ ਉੱਥੇ ਜਾ ਰਹੇ ਆ ਤੇ ਕਮਜ਼ੋਰੀ ਗੁਰਮੁਖੋ ਆਪਣੇ 'ਚ ਆ। ਕਮਜ਼ੋਰੀ ਸਾਨੂੰ ਪਛਾਣਨੀ ਪੈਣੀ ਆ ਵੀ ਲੋਕਾਂ ਨੂੰ ਐਸਾ ਕੀ ਉੱਥੇ ਮਿਲਦਾ ਜਿਹੜੇ ਲੋਕ ਸਹੀ ਰਸਤੇ ਤੇ ਚੱਲਣ ਦੀ ਜਗ੍ਹਾ ਐਸੇ ਪਖੰਡੀ ਦੇ ਕੋਲ ਜਾ ਕੇ ਬਹਿੰਦੇ ਆ। ਹੱਲ ਤੇ ਇਹ ਲੱਭਣਾ ਪੈਣਾ ਨਾ। ਕੋਈ ਸਮਾਂ ਸੀਗਾ ਵੀ ਜਦੋਂ ਕੋਈ ਗਰੀਬ ਗੁਰਬੇ ਨੂੰ ਲੋੜ ਪੈਂਦੀ ਸੀ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਾਲੇ ਪਾਸੇ ਨੂੰ ਜਾਂਦਾ ਸੀ। ਪਿੰਡ 'ਚ ਕੋਈ ਗੁਰਸਿੱਖ ਸੀ, ਕੋਈ ਬਾਣੀ ਪੜ੍ਹਨ ਵਾਲਾ ਸੀ ਤੇ ਕੋਈ ਮਾੜਾ ਚੰਗਾ ਕੰਮ ਹੁੰਦਾ ਸੀ ਤੇ ਹਰ ਕੋਈ ਜਾ ਕੇ ਉਹਦਾ ਬੂਹਾ ਖੜਕਾਉਂਦਾ ਸੀ ਵੀ ਭਾਈ ਤੂੰ ਸਾਡਾ ਨਿਪਟਾਰਾ ਕਰ, ਤੂੰ ਸਾਡਾ ਹੱਲ ਕੱਢ ਜਾਂ ਸਾਡੀ ਮਦਦ ਕਰ। ਤੇ ਜੇ ਅੱਜ ਲੋਕ ਇਸ ਪਾਸੇ ਨੂੰ ਨਹੀਂ ਤੁਰ ਰਹੇ ਤੇ ਉਹਦਾ ਕਾਰਨ ਕੀ ਹੈ? ਕਾਰਨ ਗੁਰਮੁਖੋ ਇੱਕੋ ਹੀ ਹੈ ਵੀ ਧਰਮ ਦੇ ਬਾਣੇ ਪਾ ਕੇ ਸਾਡੇ ਧਰਮ ਦੀਆਂ ਜਿੰਨੀਆਂ ਵੀ ਸੰਪਰਦਾਵਾਂ ਨੇ, ਜਿੰਨੀਆਂ ਵੀ ਜਥੇਬੰਦੀਆਂ ਨੇ, ਸਾਡੇ ਤਖਤ ਸਾਹਿਬਾਨ ਨੇ ਜਾਂ ਸਾਡੀਆਂ ਐਸੀਆਂ ਉੱਚੀਆਂ ਸੁੱਚੀਆਂ ਜਿਹੜੀਆਂ ਸੰਸਥਾਵਾਂ ਹਨ, ਉਹਨਾਂ ਨੇ ਆਪਣਾ ਰੋਲ ਇਮਾਨਦਾਰੀ ਦੇ ਨਾਲ ਨਹੀਂ ਨਿਭਾਇਆ। ਕੇਵਲ ਤੇ ਕੇਵਲ ਆਪੋ ਆਪਣੇ ਧੜੇ ਦੀ, ਆਪੋ ਆਪਣੀ ਸੰਸਥਾ ਦੀ, ਆਪੋ ਆਪਣੇ ਜਥੇ ਦੀ ਜਿਹੜੀ ਆ ਉਹਦੀ ਚੜ੍ਹਤ ਨੂੰ ਮੁੱਖ ਰੱਖਿਆ ਤੇ ਦੂਜਿਆਂ ਨੂੰ ਨੀਵਾਂ ਦਿਖਾਉਣ 'ਚ ਕੋਈ ਕਸਰ ਨਹੀਂ ਛੱਡੀ। ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਦੇ ਮਿਸ਼ਨ ਨੂੰ ਅੱਗੇ ਲੈ ਕੇ ਜਾਣ ਵਾਸਤੇ ਅਸੀਂ ਤਰਜੀਹ ਨਹੀਂ ਦਿੱਤੀ ਵੀ ਮੇਰਾ ਡੇਰਾ, ਮੇਰੀ ਸੰਸਥਾ ਚੱਲ ਪਵੇ, ਮੇਰੇ ਸਕੂਲ ਚੱਲ ਪੈਣ, ਮੇਰੇ ਕਾਲਜ ਚੱਲ ਪੈਣ ਤੇ ਮੇਰਾ ਸਾਲ ਬਾਅਦ ਜਿਹੜਾ ਲੰਗਰ ਲੱਗਦਾ ਉਹ ਸਾਰਿਆਂ ਤੋਂ ਵੱਡਾ ਹੋ ਜਾਵੇ। ਬਾਕੀ ਦੁਨੀਆ ਦੇ ਅੰਦਰ ਕੀ ਹੋ ਰਿਹਾ, ਕਿੱਥੇ ਹੋ ਰਿਹਾ, ਕਿਉਂ ਹੋ ਰਿਹਾ, ਉਹਦੇ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂ। ਤੇ ਜਿਹੜੀਆਂ ਸਾਡੀਆਂ ਸ਼ਰੋਮਣੀ ਕਮੇਟੀ ਵਰਗੀਆਂ ਮੁੱਖ ਸੰਸਥਾਵਾਂ ਨੇ, ਜਿਨ੍ਹਾਂ ਦਾ ਕੰਮ ਸੀ ਵੀ ਸਾਰਿਆਂ ਨੂੰ ਇੱਕ ਲੜੀ 'ਚ ਪਰੋ ਕੇ ਰੱਖਣਾ, ਤੇ ਉਹਨਾਂ ਨੇ ਵੀ ਸਿਆਸੀ ਦਬਾਅ ਦੇ ਥੱਲੇ ਆਣ ਕੇ ਸਿੱਖੀ ਸਿਧਾਂਤਾਂ ਨੂੰ ਤਾਰ-ਤਾਰ ਕਰ ਦਿੱਤਾ। ਹੁਣ ਇੱਥੇ ਮੈਂ ਕਿਸੇ ਤੇ ਦੂਸ਼ਣ ਨਹੀਂ ਲਾਉਂਦਾ ਵੀ ਕੋਈ ਸਿੱਖੀ ਨਹੀਂ ਕਮਾ ਰਿਹਾ ਜਾਂ ਪੰਥ ਦੀ ਸੇਵਾ ਨਹੀਂ ਕਰ ਰਿਹਾ, ਪਰ ਹਮ ਹਉਮੈ ਤੇ ਸਾਰਿਆਂ 'ਚ ਬੈਠੀ ਹੋਈ ਆ ਨਾ, ਹੰਕਾਰ ਤੇ ਸਾਰਿਆਂ 'ਚ ਬੈਠਾ ਹੋਇਆ। ਤੇ ਇਹ ਹਉਮੈ, ਹੰਕਾਰ ਤੇ ਈਰਖਾ ਦਾ ਨਤੀਜਾ ਆ ਵੀ ਲੋਕ ਸੰਗਰਾਂਦ ਤੇ ਪਿੰਡ ਦੇ ਗੁਰਦੁਆਰੇ 'ਚ ਦਸ ਬੰਦੇ ਨਹੀਂ ਇਕੱਠੇ ਹੁੰਦੇ, ਤੇ ਐਤਵਾਰ ਨੂੰ ਭਾਵੇਂ ਉਹ ਕਿਸੇ ਦੇ ਗਿਰਜਾ ਘਰ ਦੀ ਚਰਚਾ ਹੋਵੇ, ਕਿਤੇ ਰਾਧਾ ਸੁਆਮੀ ਨਾਮਧਾਰੀ ਦੀ ਚਰਚਾ ਹੋਵੇ ਜਾਂ ਇਹੋ ਜਿਹੇ ਕਿਸੇ ਜਿਹੜਾ ਆ ਸਰਸੇ ਵਾਲੇ ਦੀ ਚਰਚਾ ਹੋਵੇ, ਤੇ ਲੋਕ ਟਰਾਲੀਆਂ ਭਰ ਭਰ ਕੇ, ਬੱਸਾਂ ਭਰ ਭਰ ਕੇ ਉੱਥੇ ਜਾਂਦੇ ਆ। ਆਪਣੇ ਪਿੰਡਾਂ ਤੋਂ ਵੀ ਕਈ ਕਈ ਕਿਲੋਮੀਟਰ ਦੂਰ ਜਾਂਦੇ ਆ, ਉਹ ਵੀ ਧੁੰਦ ਦੇ ਵਿੱਚ, ਠੰਡ ਦੇ ਵਿੱਚ। ਤੇ ਉਹਦਾ ਕਾਰਨ ਤੇ ਇਹੀ ਆ ਨਾ ਵੀ ਲੋਕਾਂ ਦਾ ਮਨ ਨਹੀਂ ਮੰਨਦਾ ਤੁਹਾਡੇ ਕੋਲ ਆਉਣ ਨੂੰ।
ਜਾਂ ਉਹਨਾਂ ਨੂੰ ਜਿਹੜੀ ਚੀਜ਼ ਚਾਹੀਦੀ ਹੈ ਉਹ ਅਸੀਂ ਨਹੀਂ ਦੇ ਸਕੇ। ਹੁਣ ਇੱਥੇ ਗੱਲ ਪੈਸੇ ਦੀ ਨਹੀਂ ਹੈ, ਇੱਥੇ ਗੱਲ ਕਿਸੇ ਨੂੰ ਲਾਲਚ ਜਾਂ ਲੁਭਾਉਣ ਦੀ ਨਹੀਂ ਹੈ। ਤੇ ਸਭ ਤੋਂ ਵੱਡੀ ਗੱਲ, ਮੈਂ ਹੰਡਰਡ ਪਰਸੈਂਟ ਮਹਾਰਾਜ ਸੱਚੇ ਪਾਤਸ਼ਾਹ ਤੋਂ ਡਰ ਕੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ 'ਚ ਕੋਈ ਘਾਟ ਨਹੀਂ, ਗੁਰੂ ਮਹਾਰਾਜ ਦੀ ਕਿਰਪਾ 'ਚ ਕੋਈ ਘਾਟ ਨਹੀਂ, ਗੁਰੂ ਸਾਹਿਬ ਜੀ ਦੀ ਦਿਆਲਤਾ ਕਿਰਪਾਲਤਾ 'ਚ ਕੋਈ ਘਾਟ ਨਹੀਂ, ਪਰ ਜਿਹੜੇ ਗੁਰੂ ਸਾਹਿਬ ਦੇ ਵਜ਼ੀਰ ਬਣ ਕੇ, ਗੁਰੂ ਸਾਹਿਬ ਦੇ ਅੱਗੇ ਪ੍ਰਚਾਰਕ ਬਣ ਕੇ, ਗੁਰੂ ਸਾਹਿਬ ਦੀਆਂ ਨਾਮ ਤੇ ਚਲਾਈਆਂ ਹੋਈਆਂ ਸੰਸਥਾਵਾਂ ਦੇ ਮੁਖੀ ਬਣ ਕੇ ਜਿਨ੍ਹਾਂ ਨੇ ਸੰਗਤਾਂ ਨੂੰ ਗੁਰੂ ਦੇ ਪਾਸੇ ਵੱਲ ਪ੍ਰੇਰਨਾ ਸੀ, ਉਹਨਾਂ ਦਾ ਕਿਰਦਾਰ ਨਹੀਂ ਰਿਹਾ, ਉਹਨਾਂ ਦਾ ਸਤਿਕਾਰ ਨਹੀਂ ਰਿਹਾ। ਜੇਕਰ ਉਹਨਾਂ ਦਾ ਕਿਰਦਾਰ ਉਹ ਰਹਿੰਦਾ ਜਿਹੜਾ ਗੁਰੂ ਕੇ ਖਾਲਸੇ ਦਾ ਹੋਣਾ ਚਾਹੀਦਾ, ਜੇਕਰ ਉਹਨਾਂ ਦੀ ਵਿਚਾਰ ਉਹ ਰਹਿੰਦੀ ਜੋ ਸੱਚੇ ਪਾਤਸ਼ਾਹ ਨੇ ਸਾਨੂੰ ਦਿੱਤੀ ਸੀ, ਤੇ ਸੰਸਾਰ ਦੇ ਅੰਦਰ ਕੇਵਲ ਤੇ ਕੇਵਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦੱਸੇ ਹੋਏ ਮਾਰਗ ਤੇ ਆਪ ਵੀ ਚੱਲਦੇ ਤੇ ਸੰਗਤਾਂ ਨੂੰ ਵੀ ਪ੍ਰੇਰਦੇ, ਤੇ ਕਿਸੇ ਦੀ ਮਜਾਲ ਨਹੀਂ ਵੀ ਗੁਰੂ ਦਾ ਦਰ ਛੱਡ ਕੇ ਕੋਈ ਕਿਸੇ ਹੋਰ ਪਾਸੇ ਚਲੇ ਜਾਏ। ਕਾਰਨ ਸਿਰਫ ਤੇ ਸਿਰਫ ਇਹੀ ਹੈ ਵੀ ਅਸੀਂ ਸਥਾਨ ਵੀ ਬਹੁਤ ਵੱਡੇ ਬਣਾ ਲਏ, ਸੰਸਥਾਵਾਂ ਸੰਪਰਦਾਵਾਂ ਵੀ ਬਹੁਤ ਵੱਡੀਆਂ ਕਰ ਲਈਆਂ, ਪਰ ਲੋਕਾਂ ਦੇ ਮਨ ਨੂੰ ਸ਼ਾਂਤੀ ਜਿਹੜੀ ਮਿਲਣੀ ਚਾਹੀਦੀ ਸੀ, ਉਹਨਾਂ ਦੇ ਦੁੱਖ ਦਾ ਨਿਵਾਰਨ ਜਿਹੜਾ ਉਹ ਚਾਹੁੰਦੇ ਆ, ਉਹਦਾ ਹੱਲ ਅਸੀਂ ਨਹੀਂ ਦੱਸ ਸਕੇ। ਮਹਾਰਾਜ ਨੇ ਤੇ ਦੱਸਿਆ, ਗੁਰੂ ਸਾਹਿਬ ਨੇ ਤੇ ਕਿਰਪਾ ਕੀਤੀ, ਪਰ ਅੱਗੇ ਅਸੀਂ ਨਹੀਂ ਦੱਸ ਸਕੇ। ਸਿਰਫ ਤੇ ਸਿਰਫ ਇੱਥੋਂ ਤੱਕ ਗੱਲ ਰਹਿ ਗਈ। ਸਾਲ ਬਾਅਦ ਬਹੁਤ ਵੱਡਾ ਪ੍ਰੋਗਰਾਮ ਕਰਾ ਲਈਦਾ, ਬਹੁਤ ਤਕੜੇ ਤਕੜੇ ਜਥੇ ਸੱਦ ਲਈਦੇ ਆ, ਤੇ ਹੁੰਦਾ ਕੀ ਆ ਜੀ, ਜਿਹੜੇ ਤੇ ਮੈਨੂੰ ਜਾਣਦੇ ਆ ਉਹਨਾਂ ਨੂੰ ਮੈਂ ਸੱਦ ਲੈਣਾ ਤੇ ਸਟੇਜ ਤੇ ਫਲਾਨੇ ਭਾਈ ਸਾਹਿਬ ਨੂੰ ਸਰੋਪਾ, ਇਹਨਾਂ ਨੂੰ ਜੀ ਆਇਆਂ ਨੂੰ, ਫਲਾਨਾ ਸਾਹਿਬ ਆਏ ਜੀ, ਜਥਾ ਲੈ ਕੇ ਆਏ ਜੀ, ਫਲਾਨਾ ਫਲਾਨਾ ਪ੍ਰਧਾਨ, ਫਲਾਨਾ ਫਲਾਨਾ ਸੈਕਟਰੀ ਇਹਨਾਂ ਨਾਲ ਆਇਆ ਜੀ, ਇਹਨਾਂ ਨੂੰ ਸਰੋਪਾ ਜੀ, ਇਹਨਾਂ ਦਾ ਧੰਨਵਾਦ ਜੀ, ਜੀ ਆਇਆਂ ਨੂੰ ਜੀ, ਬਸ ਇਹ ਕੁਝ ਹੋ ਗਿਆ। ਤੇ ਅਗਲੇ ਸਾਲ ਹੀ ਜਦੋਂ ਉਹ ਪ੍ਰੋਗਰਾਮ ਕਰਦੇ ਆ ਤੇ ਇਧਰੋਂ ਮੈਂ ਚਲੇ ਜਾਂਦਾ ਤੇ ਉਹ ਮੈਨੂੰ ਸਟੇਜ ਤੇ ਖੜਾ ਕਰਕੇ ਮੇਰੇ ਸਰੋਪਾ ਪਾ ਦਿੰਦੇ ਆ। ਇਹ ਕੁਝ ਹੀ ਆਪਾਂ ਨੂੰ ਦੇਖਣ ਨੂੰ ਮਿਲਦਾ ਨਾ। ਗੁਰੂ ਦੀ ਗੱਲ ਕਰਨੀ, ਗੁਰੂ ਦੇ ਸਿਧਾਂਤ ਦੀ ਚੜ੍ਹਦੀ ਕਲਾ ਵਾਸਤੇ ਅੱਗੇ ਵਧਣਾ ਜਾਂ ਉਸ ਸਿਧਾਂਤ ਨੂੰ ਜੀਵਨ 'ਚ ਲਾਗੂ ਕਰਨਾ, ਉਹਦੇ ਵੱਲ ਕਿਸੇ ਦਾ ਧਿਆਨ ਨਹੀਂ। ਸਿਰਫ ਇਹ ਹੈ ਵੀ ਮੈਂ ਦਸਾਂ ਪੰਦਰਾਂ ਵੀਹਾਂ ਬੰਦਿਆਂ ਨੂੰ ਜਾਣਦਾ, ਮੈਂ ਸੰਤ ਸਮਾਜ ਨੂੰ ਜਾਣਦਾ, ਮੈਂ ਫਲਾਨੀ ਸੰਪਰਦਾ ਨੂੰ ਜਾਣਦਾ, ਮੈਂ ਫਲਾਣੇ ਧੜੇ ਨੂੰ ਜਾਣਦਾ, ਉਹਨਾਂ ਦੇ ਮੁਖੀ ਆ ਜਾਣ, ਉਹਨਾਂ ਦੇ ਰਿਪਰੈਜ਼ੈਂਟੇਟਿਵ ਆ ਜਾਣ, ਉਹਨਾਂ ਦੇ ਸਿੰਘ ਆ ਜਾਣ ਤੇ ਉਹਨਾਂ ਨੂੰ ਮੈਂ ਸਤਿਕਾਰ ਕਰਦਿਆਂ, ਤੇ ਜਦੋਂ ਮੈਂ ਉਹਨਾਂ ਵਾਲੇ ਪਾਸੇ ਜਾਵਾਂ ਤੇ ਉਹ ਮੇਰੇ ਗਲ 'ਚ ਹਾਰ ਪਾ ਦੇਣ, ਮੈਨੂੰ ਸਰੋਪੇ ਦੇ ਦੇਣ। ਇਹਦੇ ਨਾਲ ਸਿੱਖੀ ਦੀ ਚੜ੍ਹਦੀ ਕਲਾ ਹੋਈ ਜਾਂਦੀ। ਤੇ ਜਿਹੜੀ ਆਮ ਸੰਗਤ ਆ ਭਾਈ, ਜਿਹੜੇ ਆਮ ਲੋਕ ਨੇ, ਜਿਨ੍ਹਾਂ ਦੇ ਜੀਵਨ ਦੇ ਵਿੱਚ ਤੰਗੀਆਂ ਨੇ, ਜਿਨ੍ਹਾਂ ਦੇ ਜੀਵਨ ਦੇ ਵਿੱਚ ਦੁੱਖ ਆ, ਜਿਹੜਾ ਸਰੀਰ ਕਰਕੇ ਵੀ ਤੇ ਮਾਨਸਿਕ ਤੌਰ ਦੇ ਉੱਪਰ ਵੀ, ਤਨ ਦਾ ਵੀ ਤੇ ਮਨ ਦਾ ਵੀ ਜਿਨ੍ਹਾਂ ਨੂੰ ਰੋਗ ਲੱਗਾ ਹੋਇਆ, ਤੇ ਉਹਨਾਂ ਦੀ ਨਿਵਰਤੀ ਬਾਰੇ ਕਿਹਨੇ ਗੱਲ ਕਰਨੀ ਸੀ, ਕਿਹਨੇ ਸੋਚਣਾ ਸੀ? ਗੁਰੂ ਸੱਚੇ ਪਾਤਸ਼ਾਹ ਨੇ ਤੇ ਸਾਨੂੰ ਸਮਝਾ ਦਿੱਤਾ, ਸਾਨੂੰ ਦੱਸ ਦਿੱਤਾ, ਤੇ ਸਾਡਾ ਫਰਜ਼ ਬਣਦਾ ਸੀ ਵੀ ਅਸੀਂ ਉਸ ਗੁਰੂ ਦੇ ਸੰਦੇਸ਼ ਨੂੰ ਆਪਣੇ ਜੀਵਨ 'ਚ ਪਹਿਲਾਂ ਤੇ ਆਪ ਕਮਾਉਂਦੇ ਤੇ ਫਿਰ ਉਹਨਾਂ ਤੱਕ ਪਹੁੰਚਾਉਂਦੇ। ਤੇ ਮਜਾਲ ਨਹੀਂ ਸੀ ਵੀ ਕੋਈ ਗੁਰੂਦੁਆਰਾ ਛੱਡ ਕੇ, ਗੁਰੂ ਦਾ ਦਰ ਛੱਡ ਕੇ ਕਿਸੇ ਹੋਰ ਪਾਸੇ ਚਲਿਆ ਜਾਂਦਾ।
ਹੁਣ ਕਮਜ਼ੋਰੀ ਪਿਆਰਿਓ ਇਹੀ ਹੈ ਵੀ ਸੰਗਤਾਂ ਆਉਂਦੀਆਂ ਨੇ ਤੇ ਅਸੀਂ ਕੇਵਲ ਤੇ ਕੇਵਲ ਸਟੇਜ ਤੇ ਉਹਨਾਂ ਬੰਦਿਆਂ ਨੂੰ ਚੜ੍ਹਾਈਦਾ ਜਿਹੜੇ ਸਾਨੂੰ ਸਰੋਪੇ ਦੇਣ, ਤੇ ਜਦੋਂ ਅਸੀਂ ਉਹਨਾਂ ਤੇ ਜਾਈਏ ਤੇ ਉਹ ਸਾਨੂੰ ਦੇ ਦੇਣ ਤੇ ਅਸੀਂ ਉਹਨਾਂ ਨੂੰ ਸਰੋਪੇ ਦੇ ਦਈਏ। ਦੂਜੇ ਤੀਜੇ ਬੰਦੇ ਨੂੰ ਤੇ ਲਾਗੇ ਲੱਗਣ ਦਾ ਹੁਕਮ ਹੀ ਨਹੀਂ। ਪ੍ਰਚਾਰਕ ਵੀ ਸਾਡੇ ਉਹ ਨੇ ਜਿਹੜੀ ਮੇਰੀ ਸਿਫਤ ਕਰਨ, ਮੈਂ ਉਹਨਾਂ ਦਾ ਧੰਨਵਾਦ ਕਰੀ ਜਾਂਦਾ, ਤੇ ਜਦੋਂ ਮੈਂ ਉੱਥੇ ਜਾਵਾਂ ਉਹ ਮੇਰਾ ਧੰਨਵਾਦ ਕਰੀ ਜਾਂਦੇ ਆ। ਤੇ ਜਿਹੜਾ ਕੋਈ ਸਿੱਧੀ ਗੱਲ ਕਰਨ ਵਾਲਾ, ਗੁਰਸਿੱਖੀ ਦਾ ਪ੍ਰਚਾਰ ਕਰਨ ਵਾਲਾ, ਉਹਦੇ ਵਾਸਤੇ ਤੇ ਟਾਈਮ ਹੀ ਨਹੀਂ ਹੁੰਦਾ। ਸਟੇਜ ਸਕੱਤਰ ਵੀ ਕਹਿ ਦਿੰਦਾ ਵੀ ਭਾਈ ਸਮਾਂ ਹੈ ਹੀ ਨਹੀਂ ਸਾਡੇ ਕੋਲ। ਤੇ ਜਿਹੜੀ ਆਮ ਸੰਗਤ ਆ ਭਾਈ, ਉਹਦੇ ਵਾਸਤੇ ਸਿਰਫ ਤੇ ਸਿਰਫ ਸਾਡੇ ਕੋਲ ਦੋ ਗੱਲਾਂ ਰਹਿ ਗਈਆਂ ਵੀ ਆਓ, ਆਣ ਕੇ ਗੱਲੇ 'ਚ ਮਾਇਆ ਪਾਓ, ਮੱਥਾ ਟੇਕੋ, ਲੰਗਰ ਛਕੋ ਤੇ ਘਰਾਂ ਨੂੰ ਜਾਓ। ਇਹ ਦੋ ਹੀ ਕੰਮ ਰਹਿ ਗਏ ਭਾਈ। ਜਿਹੜਾ ਮਨ ਦਾ ਰੋਗੀ ਹੋ ਚੁੱਕਾ, ਜਿਹੜਾ ਤਨ ਦਾ ਰੋਗੀ ਹੋ ਚੁੱਕਾ, ਚਾਹੁੰਦਾ ਵੀ ਮੇਰੀ ਕੋਈ ਗੱਲ ਸੁਣੇ, ਮੇਰਾ ਕੋਈ ਦੁੱਖ ਸੁਣੇ, ਮੇਰੇ ਦੁੱਖ ਦਾ ਕੋਈ ਨਿਵਾਰਨ ਮੈਨੂੰ ਮਿਲੇ, ਮੇਰੇ ਮਨ ਦੀ ਸ਼ਾਂਤੀ ਮਿਲੇ, ਮੇਰੇ ਤਨ ਦਾ ਰੋਗ ਠੀਕ ਹੋਵੇ, ਤੇ ਜ਼ਿੰਦਗੀ 'ਚ ਜਿਉਂਦੇ ਰਹਿਣ ਵਾਸਤੇ ਜਿਹੜੀਆਂ ਸਰੀਰ ਦੀਆਂ ਲੋੜਾਂ ਨੇ ਉਹ ਮਾਇਆ ਪੱਖੋਂ ਹੋਣ, ਕੱਪੜੇ ਪੱਖੋਂ ਹੋਣ, ਦਵਾਈ ਪੱਖੋਂ ਹੋਣ, ਬੱਚਿਆਂ ਦੀ ਪੜ੍ਹਾਈ ਪੱਖੋਂ ਹੋਣ, ਮੈਨੂੰ ਕਿਤੇ ਨਾ ਕਿਤੇ ਕੋਈ ਆਸਰਾ, ਕੋਈ ਢੋਈ ਮਿਲੇ। ਤੇ ਜਦੋਂ ਭਾਈ ਅਸੀਂ ਉਹਨਾਂ ਨੂੰ ਇਹ ਚੀਜ਼ਾਂ ਨਹੀਂ ਦਿੱਤੀਆਂ ਤੇ ਇਹਨਾਂ ਡੇਰੇਦਾਰਾਂ ਨੇ, ਇਹਨਾਂ ਦੰਭੀਆਂ ਪਖੰਡੀਆਂ ਨੇ ਉਹਨਾਂ ਨੂੰ ਇਹ ਚੀਜ਼ਾਂ ਦੇ ਦਿੱਤੀਆਂ ਵੀ ਫਲਾਨੀ ਦਵਾਈ ਬਾਹਰੋਂ ਇੰਨੇ ਦੀ ਮਿਲਦੀ ਆ ਤੇ ਸਾਡੇ ਡੇਰੇ 'ਚੋਂ ਸਸਤੀ ਮਿਲੂ। ਉਦਾਹਰਨ ਦੇ ਤੌਰ ਤੇ ਜੀ ਬਾਕੀ ਬਾਹਰ ਗੰਢੇ ਚਾਲੀ ਰੁਪਏ ਮਿਲਦੇ ਆ ਤੇ ਇੱਥੇ ਡੇਰੇ 'ਚ ਤੁਸੀਂ ਦੇਖੋ ਡੇਰੇ ਦੀ ਸਬਜ਼ੀ ਆ ਜੀ ਉਹ ਤੁਹਾਨੂੰ ਪੱਚੀ ਰੁਪਏ ਕਿਲੋ ਮਿਲ ਰਹੀ ਆ। ਬਾਹਰ ਘੇ ਦਾ ਰੇਟ ਜੀ ਦੋ ਢਾਈ ਸੌ ਰੁਪਏ ਕਿਲੋ ਆ ਤੇ ਡੇਰੇ 'ਚੋਂ ਲੈਂਦੇ ਆ ਜੀ ਇੱਥੇ ਡੇਢ ਸੌ ਰੁਪਏ ਕਿਲੋ ਆ। ਤੇ ਲੋਕ ਕਿਉਂ ਨਾ ਜਾਣ ਫਿਰ ਉੱਥੇ? ਜਿਹੜਾ ਦਿਹਾੜੀ ਕਰ ਰਿਹਾ, ਜਿਹੜਾ ਆਪਣੀ ਮਜ਼ਦੂਰੀ ਕਰ ਰਿਹਾ, ਉਹ ਤੇ ਇਹੀ ਸੋਚੂ ਨਾ ਵੀ ਭਾਈ ਬਾਹਰ ਨਾਲੋਂ ਮੈਨੂੰ ਇੱਥੇ ਫਾਇਦਾ, ਉੱਥੇ ਮੇਰੀ ਕੋਈ ਗੱਲ ਨਹੀਂ ਸੁਣਦਾ, ਇੱਥੇ ਮੇਰੀ ਗੱਲ ਵੀ ਸੁਣੀ ਜਾਂਦੀ, ਮੈਨੂੰ ਬਿਠਾਇਆ ਵੀ ਜਾਂਦਾ ਤੇ ਨਾਲ ਦੀ ਨਾਲ ਮੈਨੂੰ ਕਿਸੇ ਨਾ ਕਿਸੇ ਪਾਸੇ ਆਰੇ ਕੰਮ ਤੇ ਵੀ ਲਾਇਆ ਜਾਂਦਾ ਵੀ ਭਾਈ ਤੂੰ ਫਲਾਨੀ ਸੈਨਾ 'ਚ ਭਰਤੀ ਹੋ ਜਾ ਜੀ, ਤੂੰ ਘਾਹ ਖੋਤਣ ਲੱਗ ਜਾ ਜੀ, ਤੂੰ ਪਾਣੀ ਛਿੜਕਣ ਲੱਗ ਜਾ ਜੀ, ਜਾਂ ਕਿਸੇ ਨਾ ਕਿਸੇ ਪਾਸੇ ਕੁਝ ਨਾ ਕੁਝ ਉਹਨੂੰ ਇਨਕਮ ਦਾ ਸਾਧਨ ਬਣ ਜਾਂਦਾ। ਤੇ ਉਹ ਵਿਅਕਤੀ ਫਿਰ ਇਹ ਗੱਲ ਮਹਿਸੂਸ ਕਰਦਾ ਵੀ ਭਾਈ ਉੱਧਰ ਮੈਂ ਜਾਂਦਾ ਤੇ ਮੈਨੂੰ ਕਈ ਕਈ ਘੰਟੇ ਲਾਈਨਾਂ 'ਚ ਖੜਾ ਕਰ ਦਿੰਦੇ ਆ ਤੇ ਫਿਰ ਵੀ ਦੌਕੇ ਮਾਰਦੇ ਆ, ਤੇ ਜਦੋਂ ਮੈਂ ਇੱਧਰ ਆਉਣਾ ਮੇਰਾ ਆਦਰ ਸਤਿਕਾਰ ਵੀ ਹੁੰਦਾ ਤੇ ਮੇਰੀ ਲੋੜ ਵੀ ਪੂਰੀ ਹੁੰਦੀ ਆ, ਤੇ ਫਿਰ ਬੰਦਾ ਕਿਉਂ ਨਾ ਜਾਵੇ ਉੱਧਰਲੇ ਪਾਸੇ ਨੂੰ? ਉਹ ਤੇ ਉੱਧਰ ਹੀ ਜਾਊਗਾ ਨਾ ਜਿੱਧਰੋਂ ਉਹਦੀ ਲੋੜਾਂ ਦੀ ਪੂਰਤੀ। ਹੁਣ ਇੱਥੇ ਗੱਲ ਸਿਧਾਂਤ ਦੀ ਵੀ ਆ ਵੀ ਭਾਈ ਸਿੱਖੀ ਦਾ ਰਾਹ ਸੌਖਾ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਨੇ ਕੋਈ ਲਾਲਚ ਤੇ ਦਿੱਤੇ ਨਹੀਂ, ਪਰ ਜਿਉਂਦੇ ਜੀ ਸਰੀਰ ਦੀਆਂ ਲੋੜਾਂ ਤੇ ਹੈਗੀਆਂ ਨੇ ਨਾ ਗੁਰਮੁਖੋ, ਤੇ ਸਰੀਰ ਦੀਆਂ ਲੋੜਾਂ ਸਰੀਰ ਵਾਸਤੇ ਪੂਰੀਆਂ ਕਰਨੀਆਂ ਪੈਣਗੀਆਂ। ਹਰ ਇੱਕ ਵਿਅਕਤੀ ਬ੍ਰਹਮ ਗਿਆਨੀ ਤੇ ਬਣ ਨਹੀਂ ਸਕਦਾ, ਹਰ ਇੱਕ ਵਿਅਕਤੀ ਤੇਰਾ ਤਿਆਗੀ ਬਿਰਤੀ ਤੇ ਧਾਰਨ ਨਹੀਂ ਨਾ ਕਰ ਸਕਦਾ ਵੀ ਮਹਾਰਾਜ ਦੇ ਪੰਥ ਤੇ ਚੱਲ ਪਿਆ ਤੇ ਹੁਣ ਭੁੱਖ ਪਿਆਸ ਨਹੀਂ ਮੈਨੂੰ ਲੱਗਦੀ, ਜਾਂ ਮੇਰਾ ਘਰ ਪਰਿਵਾਰ ਨਹੀਂ ਹੈ, ਜਾਂ ਮੇਰੇ ਬੱਚੇ ਨਹੀਂ ਹੈ, ਮੈਂ ਸਾਰਾ ਕੁਝ ਛੱਡ ਦਿਆਂ। ਹਰ ਇੱਕ ਵਿਅਕਤੀ ਨਹੀਂ ਨਾ ਕਰ ਸਕਦਾ। ਕੋਈ ਰੱਬ ਨਾਲ ਰਤੀ ਹੋਈ ਵੱਖਰੀ ਰੂਹ ਹੁੰਦੀ ਹੈ ਵੀ ਜਿਹੜੀ ਸਾਰੀਆਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਜਾਏ, ਪਰ ਮੈਜੋਰਟੀ ਸੰਸਾਰ ਤੇ ਉਹੀ ਆ ਨਾ ਵੀ ਜਿਹੜਾ ਸਰੀਰ ਨਾਲ ਸੰਬੰਧ ਰੱਖਦਾ ਤੇ ਸਰੀਰ ਦੀਆਂ ਲੋੜਾਂ ਦੀ ਪੂਰਤੀ ਵਾਸਤੇ ਉਹਨਾਂ ਨੂੰ ਮਾਇਆ ਵੀ ਚਾਹੀਦੀ, ਕੱਪੜਾ ਵੀ ਚਾਹੀਦਾ, ਭੋਜਨ ਵੀ ਚਾਹੀਦਾ, ਸਾਧਨ ਵੀ ਚਾਹੀਦੇ ਆ।
ਤੇ ਤੁਸੀਂ ਮੈਂ ਵੀ ਤੇ ਉਹਦੇ ਵਿੱਚ ਹੀ ਆਉਂਦੇ ਆ। ਤੇ ਹੁਣ ਗੱਲ ਮੁੱਕਦੀ ਗੁਰਮੁਖੋ ਇਹ ਹੈ ਵੀ ਹਰ ਇੱਕ ਜਗ੍ਹਾ ਤੇ ਜਾ ਕੇ ਅਸੀਂ ਇਹ ਕਹੀਏ ਜੀ ਇਹਨੂੰ ਨਹੀਂ ਬੋਲਣ ਦੇਣਾ, ਉਹਨੂੰ ਨਹੀਂ ਬੋਲਣ ਦੇਣਾ, ਹਾਂ ਹਾਂ ਜੀ ਫਲਾਣੇ ਲੋਕ ਕਿਉਂ ਚੱਲੇ ਆ। ਭਾਈ ਜੇ ਤੇ ਕੋਈ ਉਹਨਾਂ ਨੂੰ ਧੱਕੇ ਨਾਲ ਲੈ ਕੇ ਚੱਲਿਆ, ਜ਼ਬਰਦਸਤੀ ਲੈ ਕੇ ਚੱਲਿਆ, ਫੇਰ ਜ਼ਰੂਰ ਰੋਕੋ, ਫਿਰ ਪ੍ਰਸ਼ਾਸਨ ਵੀ ਰੋਕੇ। ਪਰ ਜੇ ਅਗਲੇ ਆਪਦੀ ਮਰਜ਼ੀ ਨਾਲ ਚੱਲੇ ਆ ਤੇ ਤੁਸੀਂ ਤੇ ਮੈਂ ਕੌਣ ਹੁੰਨੇ ਕਿਸੇ ਨੂੰ ਕਹਿਣ ਵਾਲੇ ਵੀ ਤੂੰ ਨਾ ਜਾ। ਤੇ ਉਹ ਕਹੂਗਾ ਵੀ ਭਾਈ ਫਿਰ ਮੈਨੂੰ ਤੂੰ ਦੱਸ ਵੀ ਤੇਰੇ ਵਾਲੇ ਪਾਸੇ ਆਣ ਕੇ ਤੇ ਮੈਨੂੰ ਕੁਝ ਵੀ ਨਹੀਂ ਮਿਲਿਆ, ਉੱਧਰ ਜਾ ਕੇ ਭਾਵੇਂ ਮੈਨੂੰ ਕੋਈ ਝੂਠੀ ਤਸੱਲੀ ਮਿਲਦੀ ਆ, ਚਾਹੇ ਕੋਈ ਝੂਠਾ ਹੀ ਨਾਮ ਮਿਲਦਾ ਤੇ ਚਾਹੇ ਕੋਈ ਮੈਨੂੰ ਜ਼ਿੰਦਗੀ ਦੀ ਜਿਉਣ ਵਾਸਤੇ ਕੋਈ ਥੋੜ੍ਹੀ ਬਹੁਤੀ ਮਾਇਆ ਹੀ ਮਿਲਦੀ ਆ, ਤੇ ਵੀ ਮੇਰੇ ਵਾਸਤੇ ਤੇ ਉਹ ਰਾਹ ਚੰਗਾ। ਤਦ ਹੀ ਲੋਕ ਜਾ ਰਹੇ ਆ ਨਾ। ਸੋ ਗੁਰਮੁਖੋ ਇਸ ਗੱਲ ਨੂੰ ਵਿਚਾਰਨਾ ਪੈਣਾ। ਮੈਂ ਬੇਨਤੀ ਕਰਦਾ ਸ਼ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣਾਂ ਨੂੰ, ਹਜੇ ਵੀ ਮੌਕਾ ਹੈ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਆਪ ਜੀ ਇੰਗਲੈਂਡ ਵੀ ਆਏ ਸੀ ਤੇ ਮੈਂ ਉਦੋਂ ਵੀ ਤੁਹਾਨੂੰ ਇਹ ਬੇਨਤੀ ਕੀਤੀ ਸੀ, ਸਿੰਘ ਸਾਹਿਬ ਜ਼ਿੰਦਗੀ ਦੇ ਵਿੱਚ ਹਰ ਇੱਕ ਮਨੁੱਖ ਇਸ ਗੱਲ ਦਾ ਮਿਹਣਾ ਮਾਰਦਾ ਰਹਿੰਦਾ ਵੀ ਜੇ ਕਿਤੇ ਮੇਰੇ ਕੋਲ ਮੌਕਾ ਹੋਵੇ ਜਾਂ ਮੇਰੇ ਕੋਲ ਸਮਾਂ ਹੋਵੇ ਤੇ ਮੈਂ ਏਦਾਂ ਨਹੀਂ ਤੇ ਏਦਾਂ ਕਰ ਦਿਆਂ, ਕਿਤੇ ਮੇਰੀ ਵਾਰੀ ਆ ਜਾਏ ਤੇ ਮੈਂ ਫਲਾਣਾ ਕੰਮ ਐਂ ਕਰ ਦਿਆਂ। ਪਰਮਾਤਮਾ ਨੂੰ ਇਹ ਮਿਹਣਾ ਮਾਰਦਾ ਰਹਿੰਦਾ ਵੀ ਮੈਨੂੰ ਮੌਕਾ ਨਹੀਂ ਮਿਲਿਆ, ਮੇਰੇ ਕੋਲ ਸਾਧਨ ਨਹੀਂ ਹੈਗੇ ਜਾਂ ਮੇਰੇ ਕੋਲ ਉਹ ਪਾਵਰ ਨਹੀਂ ਹੈ ਮੈਂ ਕੁਝ ਕਰ ਸਕਾਂ। ਧਾਮੀ ਸਾਹਿਬ ਤੁਹਾਡੇ ਕੋਲ ਇਸ ਵਕਤ ਸੰਸਥਾ ਵੀ ਹੈ, ਉਸ ਸੰਸਥਾ ਦੇ ਪ੍ਰਧਾਨ ਆ। ਸਿੰਘ ਸਾਹਿਬ ਤੁਸੀਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਵੀ ਹੋ ਤੇ ਕੌਮ ਦੇ ਵਿੱਚ ਤੁਹਾਡਾ ਸਤਿਕਾਰ ਵੀ ਹੈਗਾ। ਇਸੇ ਤਰ੍ਹਾਂ ਸਾਡੇ ਬਾਕੀ ਜਥੇਦਾਰ ਸਾਹਿਬਾਨ ਨੇ, ਬਾਕੀ ਸੰਪਰਦਾਵਾਂ ਹਨ ਜਿਹੜੀਆਂ ਗੁਰੂ ਸਾਹਿਬ ਜੀ ਦੇ ਆਸ਼ੀਰਵਾਦ ਨਾਲ ਚੱਲ ਰਹੀਆਂ, ਉਹਨਾਂ ਦੇ ਮੁਖੀ ਸਾਹਿਬਾਨ ਨੇ। ਤੁਹਾਡੇ ਕੋਲ ਤੇ ਇਹ ਬਹਾਨਾ ਨਹੀਂ ਨਾ ਹੋਣਾ ਚਾਹੀਦਾ ਵੀ ਜੇ ਮੇਰੇ ਹੱਥ ਪਾਵਰ ਨਹੀਂ ਹੁੰਦੀ ਤੇ ਮੈਂ ਆਹ ਕਰ ਦੇਣਾ ਸੀ ਜਾਂ ਮੇਰੇ ਕੋਲ ਆਹ ਨਹੀਂ ਸੀ। ਤੁਹਾਨੂੰ ਮਹਾਰਾਜ ਨੇ ਮੌਕਾ ਵੀ ਦਿੱਤਾ, ਤੁਹਾਨੂੰ ਪਾਵਰ ਵੀ ਦਿੱਤੀ ਤੇ ਤੁਹਾਨੂੰ ਉਸ ਸਥਾਨ ਤੇ ਵੀ ਬਿਠਾਇਆ ਹੋਇਆ। ਮੈਂ ਸਾਰਿਆਂ ਦੀ ਗੱਲ ਕਰ ਰਿਹਾ, ਕਿਸੇ ਇੱਕ ਵਿਅਕਤੀ ਦੀ ਨਹੀਂ। ਪਰ ਆਪਣੀ ਉਸ ਪੋਜੀਸ਼ਨ ਤੇ ਬੈਠ ਕੇ ਤੁਸੀਂ ਪੰਥ ਦੇ ਨਾਲ, ਗੁਰੂ ਸੱਚੇ ਪਾਤਸ਼ਾਹ ਜੀ ਦੇ ਸਿਧਾਂਤ ਦੇ ਨਾਲ ਖਿਲਵਾੜ ਕੀਤਾ। ਕੇਵਲ ਮੂੰਹ ਮੁਲਾਜ਼ੇ ਪਾਲੇ ਨੇ। ਜਿੱਥੇ ਕੌਮ ਦੇ ਲਈ ਦਰਦ ਰੱਖ ਕੇ ਅੱਗੇ ਹੋ ਕੇ ਲੱਗਣਾ ਸੀ ਉੱਥੇ ਨਹੀਂ ਤੁਰੇ, ਤੇ ਅੱਜ ਵੀ ਕੇਵਲ ਝੂਠੇ ਮੂੰਹ ਉੱਤੋਂ ਉੱਤੋਂ ਇੱਧਰ ਉੱਧਰ ਹੱਥ ਮਾਰਦੇ ਫਿਰਦੇ ਆ। ਹਜੇ ਵੀ ਮੌਕਾ ਹੈ, ਹਜੇ ਵੀ ਸਮਾਂ ਹੈ। ਧਾਮੀ ਸਾਹਿਬ, ਜਥੇਦਾਰ ਸਾਹਿਬ, ਸੰਪਰਦਾ ਦੇ ਮੁਖੀ ਸਾਹਿਬਾਨ, ਹਜੇ ਵੀ ਅੱਗੇ ਹੋ ਕੇ ਤੁਰ ਪਾਓ। ਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਸਿਧਾਂਤ ਤੇ ਪਹਿਰਾ ਡਟ ਕੇ ਦੇ ਲਓ। ਭਾਵੇਂ ਕੋਈ ਚੰਗਾ ਤੇ ਭਾਵੇਂ ਕੋਈ ਮਾੜਾ, ਮੂੰਹ ਮੁਲਾਜ਼ੇ ਛੱਡ ਕੇ ਕੇਵਲ ਗੁਰੂ ਦੇ ਦਰ ਤੇ ਮੂੰਹ ਦੇਣ ਜੋਗੇ ਹੋ ਜਾਈਏ ਤੇ ਕਿਸੇ ਦੀ ਜ਼ਰੂਰਤ ਨਹੀਂ ਵੀ ਗੁਰੂ ਸੱਚੇ ਪਾਤਸ਼ਾਹ ਵਾਲਾ ਰਾਹ ਛੱਡ ਕੇ ਤੇ ਕਿਸੇ ਦੰਭੀ ਪਖੰਡੀ ਕੋਲ ਚਲੇ ਜਾਵੇ।
ਕਾਰਨ ਕੀ ਹੈ ਵੀ ਅਸੀਂ ਸਿਰਫ ਤੇ ਸਿਰਫ ਉੱਤੋਂ ਉੱਤੋਂ ਸੱਚੇ ਪਾਤਸ਼ਾਹ ਜੀ ਦੇ ਸੇਵਾਦਾਰ, ਗੁਰੂ ਸੱਚੇ ਪਾਤਸ਼ਾਹ ਦੇ ਕੂਕਰ ਕਹਾਈ ਜਾਂਦੇ ਆ। ਨਾ ਤੇ ਅਸੀਂ ਸੱਚੇ ਸੇਵਾਦਾਰ ਬਣੇ ਆ, ਨਾ ਗੁਰੂ ਦੇ ਕੂਕਰ ਬਣੇ। ਤੇ ਜਿੱਦਣ ਬਣ ਗਏ ਗੁਰੂ ਪਿਆਰਿਓ, ਉਦਣ ਕਿਸੇ ਨੂੰ ਬਾਂਹ ਫੜ ਕੇ ਰੋਕਣਾ ਨਹੀਂ ਪੈਣਾ ਜਾਂ ਕਿਸੇ ਦੀ ਚਰਚਾ ਬੰਦ ਕਰਾਉਣ ਦੀ ਲੋੜ ਨਹੀਂ ਪੈਣੀ। ਜਿੱਦਣ ਤੁਸੀਂ ਬਹਿ ਕੇ ਗੁਰੂ ਦੇ ਨਾਨਕ ਨਾਮ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਹੋਕਾ ਦਿਓਗੇ, ਲੋਕਾਂ ਦੇ ਮਨ ਨੂੰ ਠੰਡ ਮਿਲੇਗੀ, ਦੂਰ ਤੁਰੇ ਜਾਂਦੇ ਕੰਨਾਂ 'ਚ ਬੋਲ ਪੈਣਗੇ ਤੇ ਉਹ ਆਪਣੀ ਮਰਜ਼ੀ ਨਾਲ ਮੁੜ ਕੇ ਆ ਜਾਏਗਾ ਵੀ ਭਾਈ ਨਹੀਂ, ਮੈਨੂੰ ਇੱਧਰ ਠੰਡ ਮਿਲਦੀ, ਮੈਨੂੰ ਇੱਧਰ ਸਕੂਨ ਮਿਲਦਾ, ਮੇਰਾ ਤਨ ਤੇ ਮਨ ਦਾ ਰੋਗ ਇੱਧਰਲੇ ਪਾਸੇ ਹਰਿਆ ਜਾਂਦਾ ਤੇ ਮੇਰੇ ਜੀਵਨ ਦੀਆਂ ਲੋੜਾਂ ਦੀ ਪੂਰਤੀ ਮੇਰਾ ਸੱਚੇ ਪਾਤਸ਼ਾਹ ਆਪਣੇ ਸਿੱਖਾਂ ਦੁਆਰਾ ਕਰ ਰਿਹਾ, ਮੈਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ। ਤੇ ਜੇ ਕੇਵਲ ਰੌਲਾ ਰੱਪਾ ਹੀ ਰੱਖਣਾ ਤੇ ਫੇਰ ਭਾਈ ਅੱਗੇ ਵੀ ਪਈ ਜਾਂਦਾ ਤੇ ਗਾਂਹ ਵੀ ਪਈ ਜਾਣਾ। ਤੇ ਉਹਨਾਂ ਲੋਕਾਂ ਦਾ ਮੈਂ ਕਸੂਰ ਨਹੀਂ ਮੰਨਦਾ ਜਿਹੜੇ ਭਾਈ ਉੱਥੇ ਜਾ ਰਹੇ ਆ, ਉਹਨਾਂ ਦੀ ਮਜਬੂਰੀ ਆ, ਉਹਨਾਂ ਦੀ ਲੋੜ ਆ। ਤੇ ਜਿੱਦਣ ਉਹਨਾਂ ਦੀ ਲੋੜ ਤੇ ਮਜਬੂਰੀ ਖਤਮ ਹੋ ਗਈ, ਉਹ ਆਪੇ ਇਸ ਪਾਸੇ ਤੁਰ ਪੈਣਗੇ, ਜਿਹਦੀ ਮਿਸਾਲ ਤੁਹਾਨੂੰ ਮਿਲ ਪੈਣੀ ਆ। ਅੱਜ ਉੱਥੇ ਸਲਾਬਤਪੁਰੇ ਪ੍ਰੋਗਰਾਮ ਹੋ ਰਿਹਾ, ਕੱਲ੍ਹ ਨੂੰ ਤੁਸੀਂ ਕੋਈ ਗੁਰਮਤਿ ਦਾ ਪ੍ਰੋਗਰਾਮ ਰੱਖ ਲਓ ਸਲਾਬਤਪੁਰੇ ਤੇ ਦੇਖ ਲਿਓ, ਇਹੀ ਲੋਕ ਨੇ ਜਿਹੜੇ ਅੱਜ ਉੱਥੇ ਨਾਮ ਚਰਚਾ 'ਚ ਗਏ ਹੋਏ ਆ, ਇਹੀ ਲੋਕ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਤੇ ਮੱਥਾ ਟੇਕ ਕੇ ਤੇ ਲੰਗਰ ਛਕਣ ਉੱਥੇ ਵੀ ਆ ਜਾਣਗੇ। ਤੇ ਜੇਕਰ ਕੋਈ ਪਰਸੋਂ ਨੂੰ ਉੱਥੇ ਜਗਰਾਤਾ ਰੱਖ ਲਵੇ, ਇਹੀ ਲੋਕ ਰਾਤ ਨੂੰ ਜਗਰਾਤੇ 'ਚ ਵੀ ਆ ਜਾਣਗੇ। ਤੇ ਜੇਕਰ ਭਾਈ ਕੋਈ ਕਬਰ ਵਾਲਾ ਕੋਈ ਹੋਰ ਉੱਥੇ ਆਪਦਾ ਭੰਡਾਰਾ ਰੱਖ ਲਵੇ ਤੇ ਇਹੀ ਲੋਕ ਉੱਥੇ ਵੀ ਚਲੇ ਜਾਣਗੇ। ਕਿਉਂ? ਕਿਉਂਕਿ ਲੋਕਾਂ ਨੂੰ ਪੇਟ ਲੱਗੇ ਹੋਏ ਆ, ਉਹਨਾਂ ਨੂੰ ਪ੍ਰਸ਼ਾਦਾ ਚਾਹੀਦਾ, ਉਹਨਾਂ ਨੂੰ ਭੁੱਖ ਲੱਗਦੀ ਆ। ਲੋਕ ਮਨ ਕਰਕੇ, ਤਨ ਕਰਕੇ, ਸਟ੍ਰੈਸ ਦੇ ਨਾਲ ਘਰਾਂ ਦੇ ਵਿੱਚ ਤੰਗ ਪਰੇਸ਼ਾਨ ਆ, ਉਹ ਰਸਤਾ ਲੱਭ ਰਹੇ ਵੀ ਮੈਨੂੰ ਕਿਤੇ ਨਾ ਕਿਤੇ ਕੋਈ ਠਾਹਰ ਮਿਲੇ, ਕੋਈ ਸਹਾਰਾ ਮਿਲੇ, ਜਿੱਥੇ ਕੋਈ ਮੇਰੀ ਗੱਲ ਸੁਣੇ। ਤੇ ਜਿਹੜਾ ਭਾਈ ਉਹਨਾਂ ਦੀ ਗੱਲ ਸੁਣੇਗਾ, ਲੋਕ ਆਪਣੇ ਆਪ ਉੱਥੇ ਚੱਲ ਕੇ ਜਾਣਗੇ। ਸੋ ਇਹਨਾਂ ਲੋਕਾਂ ਦਾ ਭਾਈ ਕਸੂਰ ਨਹੀਂ, ਇਹਨਾਂ ਦੀ ਮਜਬੂਰੀ ਬਣ ਚੁੱਕੀ ਆ ਤੇ ਉਹ ਲੋਕ ਇਹਨਾਂ ਦੀ ਮਜਬੂਰੀ ਦਾ ਫਾਇਦਾ ਚੁੱਕ ਰਹੇ ਆ ਤੇ ਅਸੀਂ ਉਸ ਚੀਜ਼ 'ਚ ਨਾਕਾਮ ਰਹੇ ਆ। ਦੋ ਹਜ਼ਾਰ ਰੁਪਈਆ ਪਾਠੀ ਸਿੰਘ ਨੂੰ ਦਿੰਦੇ ਆ, ਇੱਕੀ ਸੌ ਰੁਪਈਆ ਅਸੀਂ ਕੀਰਤਨ ਵਾਲੇ ਸਿੰਘ ਨੂੰ ਦਿੰਦੇ ਆ ਤੇ ਗਿਆਰਾਂ ਸੌ ਰੁਪਈਆ ਅਸੀਂ ਕਹਿੰਦੇ ਜੀ ਕਥਾਵਾਚਕ ਨੂੰ ਦੇ ਦਈਏ। ਤੇ ਤੁਸੀਂ ਮੈਨੂੰ ਦੱਸੋ ਵੀ ਭਾਈ ਕਿਹੜਾ ਫਿਰ ਮਹਾਂਪੁਰਖ ਪੈਦਾ ਕਰ ਦੂ ਤੁਹਾਡੇ ਲਈ? ਉਹਨਾਂ ਨੂੰ ਤੇ ਇਸ ਗੱਲ ਦਾ ਫਿਕਰ ਆ ਵੀ ਭਾਈ ਜਾਂ ਤੇ ਮੈਂ ਬਾਣਾ ਲਾਹ ਕੇ ਤੇ ਕੋਈ ਹੋਰ ਕੰਮ ਕਰ ਲਵਾਂ ਜਿੱਥੋਂ ਮੇਰੇ ਘਰ ਦਾ ਖਰਚਾ ਚੱਲੇ। ਤੇ ਮਾਫ ਕਰਿਆ ਜੇ, ਉੱਥੇ ਵੀ ਸੰਗਤ ਮੱਥਾ ਟੇਕਣ ਲੱਗਿਆ ਟੁੱਟੇ ਪੈਸੇ ਭਾਲਦੀ ਆ ਵੀ ਭਾਈ ਪੰਜ ਰੁਪਈਏ ਦੇ ਦਈਏ, ਦਸਾਂ ਦਾ ਵੀ ਨਾ ਦੇਣਾ ਪਵੇ। ਤੇ ਜਿੱਥੇ ਕਿਤੇ ਨੱਚਣ ਗਾਉਣ ਵਾਲੀ ਦਾ ਪ੍ਰੋਗਰਾਮ ਹੁੰਦਾ ਤੇ ਬੈਂਕ ਚੋਂ ਦਸਾਂ ਦਸਾਂ ਦੀਆਂ ਨਵੀਆਂ ਗੱਡੀਆਂ ਕਢਾਈਆਂ ਜਾਂਦੀਆਂ ਵੀ ਅਸੀਂ ਸਿਰ ਤੋਂ ਵਾਰ ਕੇ ਸਿੱਟਣੀਆਂ। ਤੇ ਜਿਨ੍ਹਾਂ ਨੂੰ ਅਸੀਂ ਗਰੀਬ ਪਰਿਵਾਰ ਕਹਿੰਦੇ ਆ, ਉਹ ਵੀ ਆਪਦੇ ਧੀਆਂ ਪੁੱਤਰਾਂ ਦੇ ਘਰ ਜਾਂ ਤੇ ਬੱਚਿਆਂ ਦੇ ਜਨਮ ਦਿਨ ਤੇ ਰੁਪਈਏ ਵਾਰ-ਵਾਰ ਸੁੱਟ ਦਿੰਦੇ ਆ। ਤੇ ਰਾਗੀ ਜੱਥੇ ਨੂੰ ਇੱਕ ਵਾਰ ਜੇ ਕਿਸੇ ਨੇ ਦਸ ਰੁਪਈਏ ਰੱਖ ਦਿੱਤੇ ਤੇ ਦੁਬਾਰਾ ਹੌਸਲਾ ਨਹੀਂ ਪੈਂਦਾ ਵੀ ਅਸੀਂ ਇਹਨਾਂ ਨੂੰ ਹੋਰ ਮਾਇਆ ਦੇ ਦਈਏ।
ਤੇ ਗੁਰਦੁਆਰਿਆਂ ਦੇ ਪ੍ਰਬੰਧਕ ਵੀ, ਕਮੇਟੀਆਂ ਵਾਲੇ ਵੀ, ਉਹ ਵੀ ਕਹਿੰਦੇ ਜੀ ਲਾਲਚ ਨਹੀਂ ਕਰਨਾ ਚਾਹੀਦਾ। ਭਾਈ ਲਾਲਚ ਤੇ ਨਹੀਂ ਕਰਨਾ ਚਾਹੀਦਾ, ਪਰ ਜਿਨ੍ਹਾਂ ਨੂੰ ਪੇਟ ਲੱਗਾ ਹੋਇਆ, ਜਿਨ੍ਹਾਂ ਦੇ ਬੱਚੇ ਪਰਿਵਾਰ ਆ, ਉਹ ਕਿੱਥੇ ਚਲੇ ਜਾਣ? ਤੇ ਮੈਂ ਅੱਗੇ ਵੀ ਬੇਨਤੀ ਕੀਤੀ ਸੀ, ਇਹ ਗੱਲੀ ਗੱਲ ਪੰਜਾਬ ਦੀ ਨਹੀਂ, ਵਿਦੇਸ਼ਾਂ 'ਚ ਵੀ ਇਹੀ ਕੁਝ ਹੋ ਰਿਹਾ। ਜਿਹੜੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਪ੍ਰਚਾਰ ਕਰਨਾ ਸੀ, ਜਿਹੜੇ ਪੰਜਾਬ ਦੇ ਰਹਿਣ ਵਾਲੇ ਆ, ਜਿਹੜੇ ਉਹ ਤਾਂ ਅਸਥਾਨਾਂ ਦੇ ਰਹਿਣ ਵਾਲੇ ਆ, ਉਹਨਾਂ ਨੇ ਪੰਜਾਬ 'ਚ ਸਿੱਖੀ ਦਾ ਪ੍ਰਚਾਰ ਕਰਨਾ ਸੀ, ਪਰ ਉਹ ਪੰਜਾਬ ਨੂੰ ਛੱਡ ਕੇ ਤੇ ਬਾਹਰਲੇ ਮੁਲਕਾਂ 'ਚ ਤੁਰੇ ਫਿਰਦੇ ਆ ਵੀ ਅਸੀਂ ਬਾਹਰਲੇ ਮੁਲਕਾਂ 'ਚ ਚਲੇ ਜਾਈਏ, ਉੱਥੋਂ ਡਾਲਰ ਪੌਂਡਾਂ ਦੇ ਵਿੱਚ ਥੋੜ੍ਹੀ ਕਮਾਈ ਹੋ ਜਾਏ ਤੇ ਘਰ ਪਰਿਵਾਰ ਸਾਡਾ ਚੱਲ ਜਾਏ। ਤੇ ਜਿਹੜੇ ਵਿਦੇਸ਼ਾਂ 'ਚ ਬੈਠੇ ਆ, ਉਹ ਇੱਥੋਂ ਦੇ ਜਿਹੜੇ ਜੰਮਪਲ ਬੱਚੇ ਨੇ ਜਾਂ ਇੱਥੋਂ ਦੇ ਜਿਹੜੇ ਰਹਿਣ ਵਾਲੇ ਨੇ, ਉਹਨਾਂ ਕੀਰਤਨੀਆਂ ਨੂੰ, ਉਹਨਾਂ ਰਾਗੀਆਂ ਨੂੰ, ਉਹਨਾਂ ਢਾਡੀਆਂ ਨੂੰ, ਉਹਨਾਂ ਕਥਾਵਾਚਕਾਂ ਨੂੰ ਸਟੇਜਾਂ ਤੋਂ ਪਰੇ ਕਰੀ ਜਾਂਦੇ ਆ ਜੀ ਪੰਜਾਬ ਤੋਂ ਜੱਥਾ ਆਇਆ ਹੋਇਆ ਜੀ, ਪੰਜਾਬ ਤੋਂ ਬਹੁਤ ਤਕੜੇ ਪ੍ਰਚਾਰਕ ਆਏ ਹੋਏ ਆ। ਭਾਈ ਉਹਨਾਂ ਨੇ ਤੇ ਆਪਦਾ ਮਹੀਨਾ ਦੋ ਮਹੀਨੇ ਲਾ ਕੇ ਘਰ ਪਰਿਵਾਰ ਵਾਸਤੇ ਗੁਜ਼ਾਰਾ ਕਰਨਾ, ਤੇ ਜਿਹੜਾ ਇੱਥੇ ਦਾ ਰਹਿਣ ਵਾਲਾ ਫਿਰ ਉਹ ਕਿੱਥੇ ਚਲੇ ਜਾਏਗਾ? ਉਹ ਫਿਰ ਇਹੀ ਗੱਲ ਕਹਿੰਦਾ ਵੀ ਭਾਈ ਮੈਂ ਇਹ ਸਾਰਾ ਕੁਝ ਛੱਡ ਛਡਾ ਕੇ ਕੋਈ ਟੈਕਸੀ ਚਲਾ ਲੈਂਦਾ, ਕਿਤੇ ਫੈਕਟਰੀ 'ਚ ਕੰਮ ਤੇ ਲੱਗ ਜਾਂਦਾ, ਵੀ ਮੇਰੀ ਲੋੜ ਤੇ ਹੈ ਨਹੀਂ ਪੰਥ ਨੂੰ। ਤੇ ਜੇ ਪੰਥ ਨੂੰ ਲੋੜ ਹੈ ਤੇ ਆਪਣੇ ਪ੍ਰਚਾਰਕਾਂ ਨੂੰ ਸੰਭਾਲਦੇ, ਜਿਹੜੇ ਗੁਰੂ ਦੀ ਸਿੱਖੀ ਦੀ ਸਿਧਾਂਤ ਦੀ ਗੱਲ ਕਰਦੇ ਨੇ, ਉਹਨਾਂ ਦੀ ਪਿੱਠ ਤੇ ਹੱਥ ਰੱਖਦੀਆਂ ਸਾਡੀਆਂ ਸੰਪਰਦਾਵਾਂ, ਸਾਡੀਆਂ ਸੰਸਥਾਵਾਂ ਵੀ ਭਾਈ ਸਿੱਖਾ ਤੂੰ ਤਗੜਾ ਹੋ ਕੇ ਸੱਤੇ ਦਿਨ ਗੁਰੂ ਕੀ ਸਿੱਖੀ ਦਾ ਪ੍ਰਚਾਰ ਕਰ, ਘਰ ਘਰ ਜਾ, ਗੱਡੀ ਤੈਨੂੰ ਅਸੀਂ ਲੈ ਕੇ ਦਿੰਨੇ ਆ, ਮੋਟਰਸਾਈਕਲ ਤੈਨੂੰ ਅਸੀਂ ਲੈ ਕੇ ਦਿੰਨੇ ਆ, ਇੱਕ ਹਫ਼ਤੇ ਦੇ ਵਿੱਚ ਪੰਜ ਪਿੰਡ ਦਸ ਪਿੰਡ ਤੂੰ ਸਾਨੂੰ ਕੱਢ ਕੇ ਦੇ, ਉੱਥੇ ਜਾ ਕੇ ਕਥਾ ਕਰਕੇ ਆ, ਕੀਰਤਨ ਕਰਕੇ ਆ, ਗੁਰੂ ਦੀ ਸਿੱਖੀ ਦਾ ਪ੍ਰਚਾਰ ਕਰਕੇ ਆ, ਘਰ ਦਾ ਫਿਕਰ ਨਾ ਕਰੀਂ, ਅਸੀਂ ਤੇਰੇ ਪਰਿਵਾਰ ਨੂੰ ਸਾਂਭਣ ਵਾਸਤੇ ਬੈਠੇ ਆ ਤੇ ਮਹਾਰਾਜ ਦੀ ਸਿੱਖੀ ਦੀ ਆਪੇ ਚੜ੍ਹਦੀ ਕਲਾ ਹੋ ਜਾਏਗੀ। ਤੇ ਅਸੀਂ ਤੇ ਘਰੇ ਬੈਠੇ ਕਹਿੰਦੇ ਆ ਵੀ ਦਸ ਰੁਪਈਏ ਖਰਚਣੇ ਨਾ ਪੈਣ, ਤੇ ਪ੍ਰਚਾਰ ਫਿਰ ਆਣ ਕੇ ਭਾਈ ਸਰਸੇ ਵਾਲੇ ਨਹੀਂ ਕਰਨਾ, ਰਾਧਾ ਸੁਆਮੀਆਂ ਨੇ ਨਰਕਧਾਰੀਆਂ ਨਹੀਂ ਕਰਨਾ, ਗਿਰਜਾ ਘਰਾਂ ਵਾਲਿਆਂ ਨਹੀਂ ਕਰਨਾ, ਕਿਉਂਕਿ ਆਪਣੇ ਬੰਦਿਆਂ ਲਈ ਤੇ ਸਾਡੇ ਕੋਲ ਨਾ ਸੁਣਨ ਲਈ ਸਮਾਂ ਆ, ਨਾ ਦੇਣ ਨੂੰ ਮਾਇਆ ਆ, ਤੇ ਨਾ ਹੀ ਅਸੀਂ ਉਹਨਾਂ ਦੀ ਪਿੱਠ ਤੇ ਹੱਥ ਰੱਖਿਆ ਵੀ ਤੁਸੀਂ ਜਾ ਕੇ ਗੁਰੂ ਦੀ ਸਿੱਖੀ ਦਾ ਪ੍ਰਚਾਰ ਕਰੋ। ਹਾਂ, ਇੰਨਾ ਜ਼ਰੂਰ ਕਹੀ ਜਾਂਦੇ ਆ ਜੀ ਪੰਥ ਥੱਲੇ ਚਲੇ ਚੱਲਿਆ, ਪੰਥ ਦੇ ਵਿੱਚੋਂ ਸਿੱਖੀ ਘਟ ਚੱਲੀ, ਸਿੱਖਾਂ ਦਾ ਇਹ ਹੋ ਗਿਆ, ਸਿੱਖਾਂ ਦਾ ਉਹ ਹੋ ਗਿਆ, ਕਿਉਂਕਿ ਸਾਡੀ ਤੇ ਜ਼ਿੰਮੇਵਾਰੀ ਕੋਈ ਰਹੀ ਨਹੀਂ। ਸੋ ਮਾਫ ਕਰਿਆ ਜੇ, ਹੋ ਸਕਦਾ ਮੇਰੇ ਵਿਚਾਰਾਂ ਦੇ ਨਾਲ ਆਪ ਬਹੁਤੀ ਸੰਗਤ ਸਹਿਮਤ ਨਾ ਹੋਵੋ, ਪਰ ਸਿਰਸੇ ਵਾਲੇ ਦੇ ਜਾਣ ਵਾਲੇ ਲੋਕਾਂ ਦਾ ਕਸੂਰ ਨਹੀਂ, ਸਾਡੇ ਜਥੇਦਾਰਾਂ ਦਾ, ਸਾਡੀਆਂ ਕਮੇਟੀਆਂ ਦਾ, ਸਾਡੀਆਂ ਸੰਪਰਦਾਵਾਂ ਦਾ, ਸਾਡੇ ਗੁਰਸਿੱਖਾਂ ਦਾ ਉਹ ਕਿਰਦਾਰ ਨਹੀਂ ਰਿਹਾ, ਜਿਸ ਕਰਕੇ ਲੋਕ ਸਿੱਖੀ ਵਾਲੇ ਪਾਸੇ ਤੋਂ ਮੂੰਹ ਫੇਰ ਕੇ ਤੇ ਇਹਨਾਂ ਝੂਠੇ ਲੋਕਾਂ ਵੱਲ ਤੁਰੇ ਫਿਰਦੇ ਆ। ਤੇ ਜਿਸ ਦਿਨ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਸਿੱਖਾਂ ਦੇ ਅੰਦਰ ਉਹ ਗੁਰੂ ਨਾਨਕ ਮਹਾਰਾਜ ਜੀ ਦੀ ਬਾਣੀ ਦੀ ਜੋਤ ਪ੍ਰਗਟ ਹੋ ਗਈ, ਲੋਕਾਂ ਦਾ ਮਨ ਦਾ ਰੋਗ, ਤਨ ਦਾ ਰੋਗ ਹਰਨਾ ਹੋ ਗਿਆ, ਸ਼ੁਰੂ ਹੋ ਗਿਆ, ਤੇ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਣੀ। ਕੋਈ ਡਾਕਟਰ ਚੰਗਾ ਹੋਵੇ ਨਾ, ਉਹ ਕਦੇ ਮਸ਼ਹੂਰੀ ਦੇ ਬੋਰਡ ਨਹੀਂ ਲਾਉਂਦਾ ਵੀ ਭਾਈ ਮੇਰੇ ਕੋਲ ਦਵਾ ਲੈਣ ਆਓ। ਜਿਹਨੂੰ ਆਰਾਮ ਆ ਗਿਆ ਉਹ ਜਾ ਕੇ ਲੋਕਾਂ ਨੂੰ ਰੌਲਾ ਪਾਉਂਦਾ ਵੀ ਭਾਈ ਫਲਾਨੀ ਜਗ੍ਹਾ ਤੇ ਫਲਾਨਾ ਡਾਕਟਰ ਚੰਗਾ, ਮੇਰਾ ਰੋਗ ਕੱਟਿਆ ਗਿਆ, ਮੈਨੂੰ ਆਰਾਮ ਆ ਗਿਆ, ਤੁਸੀਂ ਵੀ ਚਲੇ ਜਾਓ। ਤੇ ਲੋਕ ਆਪਣੀ ਮਰਜ਼ੀ ਨਾਲ ਜਾਂਦੇ ਉੱਥੇ।
ਤੇ ਗੁਰਮੁਖੋ, ਜਿੱਥੇ ਨਾ ਦਸਾਂ ਦਸਾਂ ਰੁਪਈਆਂ ਤੇ ਸੇਲ ਤੇ ਜੁੱਤੀਆਂ ਲੱਗੀਆਂ ਹੋਣ, ਸ਼ੂ ਲੱਗੇ ਹੋਣ, ਉੱਥੇ ਭੀੜ ਬਹੁਤੀ ਹੁੰਦੀ ਆ ਤੇ ਉਹਨਾਂ ਨੂੰ ਆਵਾਜ਼ਾਂ ਮਾਰਨੀਆਂ ਪੈਂਦੀਆਂ ਜੀ, ਸੇਲ ਸੇਲ ਸੇਲ, ਆ ਜਾਓ ਆ ਜਾਓ, ਇੱਕ ਲੈ ਜਾਓ ਇੱਕ ਫ੍ਰੀ। ਤੇ ਜਿਹੜਾ ਕੋਈ ਚੰਗਾ ਬ੍ਰਾਂਡ ਆ, ਕੋਈ ਚੰਗਾ ਜੋੜਾ ਬਣਾਉਣ ਵਾਲਾ, ਕੋਈ ਚੰਗੀ ਜੁੱਤੀ ਬਣਾਉਣ ਵਾਲਾ ਨਾ, ਜਿਨ੍ਹਾਂ ਦਾ ਨਾਮ ਆ, ਉਹ ਕਦੇ ਸੇਲਾਂ ਨਹੀਂ ਲਾਉਂਦੇ, ਕਦੇ ਆਵਾਜ਼ਾਂ ਨਹੀਂ ਮਾਰਦੇ। ਲੋਕ ਆਪ ਪੁੱਛ ਪੁੱਛ ਕੇ ਜਾਂਦੇ ਵੀ ਫਲਾਨੀ ਜਗ੍ਹਾ ਤੇ ਜਾਣਾ ਭਾਈ, ਉਹਨਾਂ ਦੀ ਜਗ੍ਹਾ ਦਾ ਦੱਸੋ ਸਾਨੂੰ। ਦੂਰੋਂ ਨੇੜਿਓਂ ਚੱਲ ਕੇ ਜਾ ਕੇ ਲੋਕ ਆਪ ਪੁੱਛ ਪੁੱਛ ਕੇ ਜਾਂਦੇ ਵੀ ਅਸੀਂ ਫਲਾਣੀ ਜਗ੍ਹਾ ਤੇ ਜਾਣਾ। ਕਦੇ ਦੇਖਿਆ ਕਿਸੇ ਸੁਨਿਆਰੇ ਦੀ ਜਗ੍ਹਾ ਦੇ ਉੱਪਰ ਸੇਲ ਲੱਗੀ ਹੋਵੇ ਜਾਂ ਉਹ ਆਵਾਜ਼ਾਂ ਮਾਰਦੇ ਹੋਣ ਵੀ ਅੱਜ ਸੋਨਾ ਸਸਤਾ ਕਰ ਦਿੱਤਾ, ਅੱਜ ਫਲਾਨਾ ਹੋ ਗਿਆ? ਨਹੀਂ ਨਾ। ਆਪ ਅਸੀਂ ਜਾ ਕੇ ਕਹਿੰਦੇ ਆ ਜੀ ਆਹ ਗਹਿਣਾ ਸਾਨੂੰ ਬਣਾ ਕੇ ਦਿਓ, ਤੇ ਉਹ ਕਹਿੰਦਾ ਭਾਈ ਇੰਨੇ ਪੈਸੇ ਲੱਗਣੇ, ਤੇ ਅਸੀਂ ਕਹਿੰਦੇ ਜੀ ਦਿਆਂਗੇ, ਤੁਸੀਂ ਬਣਾ ਦਿਓ। ਤੇ ਜਿੱਥੇ ਪਲਾਸਟਿਕ ਦੇ ਭਾਂਡੇ ਤੇ ਰਬੜ ਦੀਆਂ ਚੀਜ਼ਾਂ ਮਿਲਦੀਆਂ, ਤੇ ਉਹ ਵੇਖ ਲਓ ਕਿਵੇਂ ਆਵਾਜ਼ਾਂ ਮਾਰਦੇ, ਆ ਜਾਓ ਜੀ, ਲੈ ਜਾਓ ਜੀ, ਸਸਤੇ ਹੋ ਗਏ ਜੀ, ਅੱਜ ਸਸਤੇ ਤੇ ਕੱਲ੍ਹ ਸਸਤੇ। ਜੇਕਰ ਤੁਹਾਡੇ ਕੋਲ ਕਿਰਦਾਰ ਹੈ, ਤੁਹਾਡੀ ਚੀਜ਼ ਦੇ ਵਿੱਚ ਦਮ ਹੈ, ਤੁਹਾਡੇ ਕੋਲ ਗੁਣ ਹੈ, ਤੇ ਜੇ ਤੁਸੀਂ ਸੋਨੇ ਦੇ ਵਪਾਰੀ ਹੋ, ਤੇ ਭਾਈ ਪਲਾਸਟਿਕ ਦੀਆਂ ਚੀਜ਼ਾਂ ਵਾਲੇ ਤੁਹਾਡਾ ਕਦੇ ਵੀ ਮੁਕਾਬਲਾ ਨਹੀਂ ਕਰ ਸਕਦੇ। ਤੇ ਜੇ ਮੈਂ ਕਹਾਂ ਵੀ ਨਹੀਂ, ਮੇਰਾ ਸੌਦਾ ਬਹੁਤ ਖਰਾ ਆ, ਮੈਂ ਸੋਨੇ ਦਾ ਵਪਾਰੀ ਆ ਤੇ ਬਾਕੀ ਸਾਰੀਆਂ ਸੇਲ ਦੀਆਂ ਦੁਕਾਨਾਂ ਬੰਦ ਕਰ ਦਿਆਂ ਤਾਂ ਲੋਕ ਮੇਰੇ ਕੋਲ ਆਉਣਗੇ, ਭਾਈ ਸਿੱਖਾ ਇਹ ਧਿਆਨ ਮਾਰ ਕੇ ਵੇਖ ਵੀ ਤੇਰੇ ਕੋਲ ਉਹ ਸੌਦਾ ਹੈ ਨਹੀਂ, ਇਸ ਕਰਕੇ ਲੋਕ ਤੇਰੀ ਦੁਕਾਨ ਦੀ ਜਗ੍ਹਾ ਦੂਜੀ ਤੇ ਜਾ ਰਹੇ ਆ। ਤੇ ਮੈਂ ਬਾਰ-ਬਾਰ ਬੇਨਤੀ ਕਰਦਾ, ਮਹਾਰਾਜ ਦੀ ਬਾਣੀ 'ਚ ਕੋਈ ਕਮੀ ਨਹੀਂ। ਗੁਰੂ ਸੱਚੇ ਪਾਤਸ਼ਾਹ ਨੇ ਐਸਾ ਖਜ਼ਾਨਾ ਸਾਨੂੰ ਦਿੱਤਾ ਜਿਹੜਾ ਰਹਿੰਦੀ ਦੁਨੀਆ ਤੱਕ ਕਦੇ ਮੁੱਕ ਨਹੀਂ ਸਕਦਾ, ਪਰ ਉਹਨੂੰ ਵੰਡਣ ਵਾਲੇ, ਉਹਨੂੰ ਵਰਤਾਉਣ ਵਾਲੇ ਜਿਹੜੇ ਮੋਹਰੀ ਬਣੀ ਬੈਠੇ ਨੇ, ਉਹਨਾਂ ਦਾ ਉਹ ਕਿਰਦਾਰ ਨਹੀਂ ਰਿਹਾ। ਇਸ ਕਰਕੇ ਲੋਕ ਤੁਹਾਡੇ ਵੱਲ ਆਉਣ ਦੀ ਜਗ੍ਹਾ ਇਹਨਾਂ ਝੂਠੇ ਲੋਕਾਂ ਵੱਲ ਜਾ ਰਹੇ ਹਨ। ਇੰਨੀਆਂ ਕੁ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਉਮੀਦ ਕਰਦਾ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਸੁਮੱਤ ਬਖਸ਼ ਦੇਣ ਤੇ ਪੰਥ ਦੀ ਚੜ੍ਹਦੀ ਕਲਾ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਯੋਗਦਾਨ ਪਾਉਣ ਦਾ ਬਲ ਬਖਸ਼ ਦੇਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।